ਲੋਕ ਸਭਾ ਚੋਣਾਂ ਦੇ ਲਈ ਜਿਹੜੇ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਸੀ ਤੇ ਸਭ ਤੋਂ ਵਕਾਰੀ ਸੀਟ ਜਿਹੜੀ ਅੰਮ੍ਰਿਤਸਰ ਸਾਹਿਬ ਦੀ ਹੈ, ਉਹ ਉਸ ਦੇ ਲਈ ਆਮ ਆਦਮੀ ਪਾਰਟੀ ਨੇ ਮਾਝੇ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਜਰਨੈਲ ਕਹੇ ਜਾਂਦੇ ਨੇ Kuldeep Singh Dhaliwal, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ। ਹਾਲਾਂਕਿ ਪਿਛਲੀ ਵਾਰ ਵੀ ਲੋਕ ਸਭਾ ਦੀ ਚੋਣ ਲੜੀ ਸੀ, ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਦੀ ਜਦੋਂ ਵਾਰੀ ਆਈ ਤਾਂ ਉਦੋਂ ਵੀ ਇਹਨਾਂ ਨੂੰ ਅ, ਪਾਰਟੀ ਨੇ ਅਜਨਾਲਾ ਤੋਂ ਟਿਕਟ ਦਿੱਤੀ ਤੇ ਵੱਡੇ ਫਰਕ ਦੇ ਨਾਲ ਇਹ ਜਿੱਤ ਕੇ ਤੇ ਇਹਨਾਂ ਨੇ ਪੰਜਾਬ ਦੇ ਕੈਬਨਿਟ ਮੰਤਰੀ ਬਣੇ। ਭਗਵੰਤ ਮਾਨ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਹੋਣਾ ਦੇ ਨਾਲ ਨੇੜਤਾ ਜੱਗ ਜ਼ਾਹਿਰ ਹੈ। ਖੁਦ ਇਹਨਾਂ ਨੂੰ ਅਮਰੀਕਾ ਤੋਂ ਉਹ ਨਾਲ ਲੈ ਕੇ ਆਏ, ਵਾਪਸ ਲੈ ਕੇ ਆਏ ਤੇ ਆਪਣਾ ਕੈਰੀਅਰ, ਆਪਣਾ ਸਾਰਾ ਬਿਜ਼ਨਸ ਛੱਡ ਕੇ Kuldeep Singh Dhaliwal ਹੋਣਾ ਨੇ ਪੰਜਾਬ ਦੇ ਲੋਕਾਂ ਦੀ ਸੇਵਾ ਨੂੰ ਚੁਣਿਆ। ਜਗਦੇਵ ਕਲਾਂ ਮੇਲਿਆਂ ਦੇ ਲਈ ਵੀ ਬੜਾ ਮਸ਼ਹੂਰ ਹੈ। ਜਗਦੇਵ ਕਲਾਂ ਦੇ ਵਿੱਚ ਵਿਰਸੇ ਨੂੰ ਲੈ ਕੇ ਜਿਹੜੇ ਮੇਲੇ ਕਰਵਾਏ ਜਾਂਦੇ ਸੀ ਪੰਜਾਬ ਪੱਧਰੀ, ਜਿਨ੍ਹਾਂ ਦੀ ਪੂਰੀ ਦੁਨੀਆ 'ਚ ਚਰਚਾ ਹੁੰਦੀ ਸੀ, ਉਸ ਦੇ ਵੀ ਜਿਹੜੇ ਮੁੱਖ ਸੇਵਾਦਾਰ, ਮੁੱਖ ਪ੍ਰਬੰਧਕ ਸਰਦਾਰ Kuldeep Singh Dhaliwal ਸੀ। ਤਾਂ ਸਭ ਤੋਂ ਪਹਿਲਾਂ ਅ, ਧਾਲੀਵਾਲ ਸਾਹਿਬ, Dainik Savera ਤੇ ਸਵਾਗਤ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਤੁਹਾਡਾ ਤੁਹਾਡਾ ਬਹੁਤ Dainik Savera ਦੀ ਟੀਮ ਦਾ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਹੋ।
ਜੀ ਧਾਲੀਵਾਲ ਸਾਹਿਬ, ਟਿਕਟ ਤੁਹਾਨੂੰ ਮਿਲੀ ਹੈ। ਸਭ ਤੋਂ ਪਹਿਲਾਂ ਅਸੀਂ ਅੱਜ ਸਿਆਸਤ ਦੀ ਥੋੜੀ ਘੱਟ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਦੱਸ ਦਿਓ ਕਿ ਤੁਸੀਂ ਪਿਛਲੇ ਚਾਰ ਪੰਜ ਦਿਨਾਂ 'ਚ ਲੋਕਾਂ 'ਚ ਜਾ ਰਹੇ ਜੇ, ਵੈਸੇ ਤੇ ਲਗਾਤਾਰ ਐਕਟਿਵ ਜੇ ਜਦੋਂ ਦੇ ਕੈਬਨਿਟ ਮੰਤਰੀ ਬਣੇ ਜੇ, ਉਸ ਤੋਂ ਪਹਿਲਾਂ ਵੀ ਲੋਕ ਸਭਾ, ਤਾਂ ਲੋਕਾਂ ਦਾ ਪਿਆਰ ਰਿਸਪੌਂਸ ਕਿਵੇਂ ਆ ਜੀ?
ਦੇਖੋ, ਮੈਂ ਮੈਂ ਨਾ ਸਰ ਪੰਦਰਾਂ ਚ ਇਸ ਪਾਰਟੀ 'ਚ ਸ਼ਾਮਲ ਹੋਇਆ ਸੀ, ਆਮ ਆਦਮੀ ਪਾਰਟੀ 'ਚ। ਮੈਂ ਜਦੋਂ ਦਾ ਸ਼ਾਮਲ ਹੋਇਆ, ਮੈਂ ਉਸ ਤੋਂ ਬਾਅਦ ਮਾਝੇ ਜ਼ੋਨ ਦਾ ਪ੍ਰਧਾਨ ਸੀਗਾ, ਵਾਈਸ ਪ੍ਰਧਾਨ ਸੀ ਸਟੇਟ ਦਾ, ਕਈ ਅਹੁਦੇ ਪਾਰਟੀ ਨੇ ਮੈਨੂੰ ਦਿੱਤੇ, ਕਿਸਾਨ ਵਿੰਗ ਦਿੱਤਾ, ਫਿਰ ਮੈਂ ਐਮ ਐਲ ਏ ਬਣ ਗਿਆ, ਵਜ਼ੀਰ ਬਣ ਗਿਆ। ਅੱਜ ਤੱਕ ਮੈਂ ਮਤਲਬ ਅਜੇ ਤੱਕ ਇੱਕ ਛੁੱਟੀ ਨਹੀਂ ਕੀਤੀ। ਲੋਕ ਵਜ਼ੀਰ ਬਣ ਜਾਂਦੇ ਆ, ਕਈ ਕੁਝ ਹੁੰਦਾ, ਕਈ ਇੱਧਰ ਚੱਲਦੇ ਜੀ, ਉੱਧਰ ਚੱਲਦੇ ਆ। ਨਾ ਮੈਂ ਮਤਲਬ ਵਜ਼ੀਰ ਬਣਨ ਤੋਂ ਪਹਿਲਾਂ, ਨਾ ਮੈਂ ਵਜ਼ੀਰ ਬਣਨ ਤੋਂ ਬਾਅਦ ਮੈਂ ਕਦੀ ਇੱਕ ਵੀ ਛੁੱਟੀ ਨਹੀਂ ਕੀਤੀ। ਮੈਂ ਪਾਰਟੀ ਦਾ ਕੰਮ ਕਰਦਾ ਰਹਿੰਦਾ ਚੌਵੀ ਘੰਟੇ। ਹੁਣ ਵੀ ਪਿਛਲੇ ਚਾਰ ਪੰਜ ਦਿਨ ਤੋਂ, ਜਦੋਂ ਤੋਂ ਪਾਰਟੀ ਨੇ ਟਿਕਟ ਅਨਾਉਂਸ ਕੀਤੀ, ਅਰਵਿੰਦ ਕੇਜਰੀਵਾਲ ਜੀ ਨੇ ਤੇ ਭਗਵੰਤ ਮਾਨ ਜੀ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਤਾਂ ਮੈਨੂੰ ਅੰਮ੍ਰਿਤਸਰ ਤੋਂ ਮੈਦਾਨ 'ਚ ਉਤਾਰਿਆ, ਤੇ ਉਦੋਂ ਦਾ ਵੀ ਜਿੰਨਾ ਪਿਆਰ ਸਤਿਕਾਰ ਮੈਨੂੰ ਲੱਗਦਾ ਕਿ ਜਿਹੜੇ ਦੋ ਸਾਲ ਲਗਾਤਾਰ ਲੋਕਾਂ ਲਈ ਕੰਮ ਕੀਤਾ ਸੀਗਾ, ਉਹਦਾ ਰਿਜ਼ਲਟ ਜਿਹੜਾ ਹੁਣ ਆਊਗਾ। ਮੇਰੀ ਦੋ ਸਾਲ ਦੀ ਮਿਹਨਤ ਜਿਹੜੀ ਆ, ਮੈਂ ਆਪਣੀ ਚੋਣ ਕੰਪੇਨ ਜਿਹੜੀ ਆ ਵਿਕਾਸ ਦੇ ਨਾਂ ਦੇ ਉੱਤੇ ਕਰੂੰਗਾ ਕਿ ਇੱਕ ਤੇ ਉਹ ਵਿਕਾਸ ਹੈ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਦੇ ਵਿੱਚ ਕੀਤਾ। ਦੋ ਸਾਲਾਂ ਦੇ ਵਿੱਚ ਮਾਨ ਸਾਹਿਬ ਦਾ ਜਿਹੜਾ ਰਿਪੋਰਟ ਕਾਰਡ ਆ ਉਹ ਵੀ, ਤੇ ਜਿਹੜਾ ਮੈਂ, ਕਿਉਂਕਿ ਮੈਂ ਕੈਬਨਿਟ ਮਿਨਿਸਟਰ ਸੀਗਾ ਤੇ ਮੈਨੂੰ ਮਹਿਕਮੇ ਮਿਲੇ ਸੀਗੇ, ਔਰ ਜਿਹੜਾ ਮੈਨੂੰ ਮਹਿਕਮੇ ਦਿੱਤੇ ਸੀਗੇ, ਮੈਂ ਕੀ ਕਾਰਗੁਜ਼ਾਰੀ ਕੀਤੀ ਆ, ਮੈਂ ਵੀ ਆਪਣਾ ਰਿਪੋਰਟ ਕਾਰਡ ਜਿਹੜਾ ਦੋ ਸਾਲ ਦਾ ਸਤਾਰਾਂ ਤਰੀਕ ਨੂੰ ਅਜਨਾਲੇ ਦੇ ਵਿੱਚ ਦੇ ਦਿੱਤਾ ਕਿ ਆਹ ਬਈ ਮੇਰਾ ਰਿਪੋਰਟ ਕਾਰਡ ਜੇ। ਔਰ ਬੜੀ ਕਲੀਅਰ ਗੱਲ ਹੈ ਯਾਰ, ਮੈਂ ਲੋਕਾਂ ਨੂੰ ਕਹਿੰਦਾ ਕਿ ਕਿਉਂ ਲੀਡਰਾਂ ਨੂੰ ਇੱਦਾਂ ਵੋਟਾਂ ਪਾਉਂਦੇ ਹੋ? ਲੀਡਰਾਂ ਨੂੰ ਪੁੱਛੋ ਬਈ ਤੂੰ ਕੀਤਾ ਕੀ, ਤੈਨੂੰ ਵੋਟਾਂ ਪਾਈਆਂ ਸੀ, ਸਮਝਦੇ ਕਿ ਨਹੀਂ ਗੱਲ? ਤੇ ਮੈਂ ਆਪਣੇ ਰਿਪੋਰਟ ਕਾਰਡ ਦੇ ਵਿੱਚ ਬੜਾ ਜੀ ਸਪਸ਼ਟ ਕਹਿੰਦਾ ਕਿ ਸਰ, ਜੇ ਮੈਂ ਕੰਮ ਕੀਤਾ ਵੋਟ ਪਾ ਦਿਓ, ਨਹੀਂ ਕੀਤਾ ਤੇ ਓਕੇ, ਫਿਰ ਸਿੱਖਿਆ ਲਾਂਗੇ ਵੀ ਅਜੇ ਯਾਰ ਕੋਈ ਕਮਜ਼ੋਰੀ, ਅਜੇ ਹੋਰ ਕੰਮ ਕਰੀਏ।
ਇਹ ਗੱਲ ਉਦੋਂ ਸਟੇਜ ਤੋਂ ਵੀ ਤੁਸੀਂ ਕਹੀ।
ਸਟੇਜ ਤੋਂ ਵੀ ਕਹੀ। ਸੋ ਮੈਂ ਸਮਝਦਾ ਕਿ ਲੋਕਾਂ ਨੂੰ ਆਪਣਾ ਨੁਮਾਇੰਦਾ ਚੁਣਨ ਲੱਗਿਆ ਜ਼ਰੂਰ ਵੇਖਣਾ ਚਾਹੀਦਾ ਕਿ ਬੰਦੇ ਨੇ ਕੰਮ ਕੀ ਕੀਤੇ। ਸੋ ਮੈਂ ਆਪਣੇ ਰਿਪੋਰਟ ਕਾਰਡ ਦੇ ਆਧਾਰ ਤੇ ਸਰ ਮੈਂ ਆਪਣੀ ਕੰਪੇਨ ਕਰੂੰਗਾ। ਔਰ ਜਿਹੜੇ ਮਾਨ ਸਾਹਿਬ ਨੇ ਇਤਿਹਾਸਕ ਕੰਮ ਕੀਤੇ ਪੰਜਾਬ ਦੇ ਵਿੱਚ, ਜਿਹੜੇ ਬਿਜਲੀ ਜ਼ੀਰੋ ਬਿੱਲ ਜਿਹੜੇ ਆ, ਜਿਹੜੀਆਂ ਨੌਕਰੀਆਂ ਦਿੱਤੀਆਂ, ਕੱਚੇ ਅਧਿਆਪਕਾਂ ਨੂੰ ਪੱਕਿਆਂ ਕੀਤਾ, ਜਿਹੜਾ ਥਰਮਲ ਪਲਾਂਟ ਮਾਨ ਸਾਹਿਬ ਨੇ ਖਰੀਦਿਆ, ਜਿਹੜਾ ਇੱਕ ਕਰੋੜ ਰੁਪਈਆ ਜਿਹੜੇ ਸੈਨਿਕ ਸਾਡੇ ਬਾਰਡਰ ਤੇ ਸ਼ਹੀਦ ਹੁੰਦੇ ਆ ਉਹਨਾਂ ਨੂੰ ਦਿੱਤਾ, ਬਹੁਤ ਸਾਰੇ ਕੰਮ ਮਾਨ ਸਾਹਿਬ ਨੇ ਕੀਤੇ, ਨੌਕਰੀਆਂ ਕਈ ਕੁਛ ਕੀਤਾ ਮਤਲਬ।
ਨੌਕਰੀਆਂ ਘਟਾਲੀ
ਸੋ ਉਹ ਉਹ ਵੀ ਇੱਕ ਸਾਹਮਣੇ ਰੱਖਿਆ ਜਾਊਗਾ ਲੋਕਾਂ ਦੇ, ਤੇ ਜਾਤੀ ਵੀ ਰੱਖਿਆ ਜਾਊਗਾ ਕਿ ਸਰ ਜਾਤੀ ਮੇਰੀ ਜਿਹੜੀ ਡਿਊਟੀ ਲਾਈ ਮਾਨ ਸਾਹਿਬ ਨੇ, ਜਿਹੜੇ ਮੈਨੂੰ ਮਹਿਕਮੇ ਦਿੱਤੇ ਸੀ, ਮੈਨੂੰ ਜਿਹੜੀ ਡਿਊਟੀ ਲਾਈ, ਕੀ ਮੈਂ ਉਹਨਾਂ ਨਾਲ ਇਨਸਾਫ ਕੀਤਾ ਕਿ ਨਹੀਂ ਕੀਤਾ। ਸਰ ਮੈਂ ਬੜਾ ਗੱਜ ਕੇ ਕਹਿੰਦਾ, ਮਾਣ ਨਾਲ ਕਹਿੰਦਾ ਕਿ ਮੈਂ ਆਪਣੀ ਮੁੱਖ ਮੰਤਰੀ ਦੀ ਅਗਵਾਈ 'ਚ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ, ਮੇਰੇ ਕੋਲ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਦਾ ਮਹਿਕਮਾ ਸੀਗਾ, ਮੈਂ ਗਿਆਰਾਂ ਹਜ਼ਾਰ ਏਕੜ ਜ਼ਮੀਨ ਛਡਾਈ ਸਰ।
ਡਿਵੈਲਪਮੈਂਟ ਦਾ
ਗਿਆਰਾਂ ਹਜ਼ਾਰ ਏਕੜ ਜ਼ਮੀਨ ਦਾ ਮਤਲਬ ਹੈ ਕਿ ਉਹਦੀ ਕੀਮਤ, ਬਾਜ਼ਾਰੀ ਕੀਮਤ ਉਹਦੀ ਤਿੰਨ ਹਜ਼ਾਰ ਕਰੋੜ ਦੇ ਲੱਗ ਜਾਂਦੀ।
ਪੈਂਤੀ ਸੌ ਕਰੋੜ ਹੈਗੀ ਹੈ ਜੀ।
ਔਰ ਇਹ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਮੈਂ ਪਹਿਲਾ ਮੰਤਰੀ ਹਾਂ, ਨਾ ਕੋਈ ਕੇਂਦਰ ਦਾ ਮੰਤਰੀ, ਨਾ ਕਿਸੇ ਹੋਰ ਸਟੇਟ ਦਾ ਮੰਤਰੀ, ਕਿਸੇ ਨੇ ਪੰਜ ਮਰਲੇ ਜ਼ਮੀਨ ਨਹੀਂ ਛਡਾਈ ਸਰ।
ਇਹਦੇ ਨਾਲ ਧਾਲੀਵਾਲ ਸਾਹਿਬ ਲੱਗਦਾ ਨਹੀਂ, ਮੈਂ ਵੈਸੇ ਬਾਅਦ 'ਚ ਇਹ ਸਵਾਲ ਕਰਨਾ ਸੀਗਾ, ਇਹਨਾਂ ਦੁਸ਼ਮਣੀ ਵੀ ਸੁੱਖ ਨਾਲ ਖੁੱਲ੍ਹ ਕੇ ਪਵਾ ਲਈ ਆ,
ਨਾ ਨਾ ਬੜੀਆਂ ਦੁਸ਼ਮਣੀਆਂ ਪਈਆਂ ਪੰਜਾਬ ਸਰ। ਮੈਨੂੰ ਪਤਾ ਹੈ, ਜਦੋਂ ਮੈਂ ਤੁਰਿਆ ਸੀ ਇਸ ਕੰਮ ਲਈ, ਮੈਨੂੰ ਪਤਾ ਸੀ ਵੀ ਲੈਂਡ ਮਾਫੀਆ ਕੀ ਕੁਝ ਕਰ ਸਕਦਾ। ਉਹ ਕਰਦੇ ਆ, ਕੋਈ ਗੱਲ ਨਹੀਂ, ਦੁਸ਼ਮਣੀਆਂ ਆ ਗਈਆਂ, ਪਰ ਸਰ ਪੰਜਾਬ ਹੈ, ਜੇ ਪੰਜਾਬ ਲਈ ਲੜਨਾ, ਪੰਜਾਬ ਲਈ ਮਰਨਾ, ਜੇ ਪੰਜਾਬ ਸਾਡੇ ਅੰਦਰ ਬੈਠਾ ਤੇ ਪੰਜਾਬ ਲਈ ਦੁਸ਼ਮਣੀਆਂ ਲੈਣੀਆਂ ਸਾਡੀ ਡਿਊਟੀ ਆ।
ਕਿਉਂਕਿ ਬਹੁਤ ਸਾਰੀਆਂ ਬਹੁਤ ਸਾਰੀਆਂ ਜ਼ਮੀਨਾਂ ਐਸੀਆਂ ਜਿਹੜੀਆਂ ਰਸੂਖਦਾਰ ਪਰਿਵਾਰਾਂ ਦੀਆਂ ਸੀ।
ਬਹੁਤ ਵੱਡੇ ਰਸੂਖਦਾਰ ਪਰਿਵਾਰਾਂ ਦੀਆਂ ਸੀਗੀਆਂ। ਔਰ ਉਹ ਤਾਂ ਮੈਂ ਜਦੋਂ ਸ਼ੁਰੂ ਕੀਤਾ, ਮੈਨੂੰ ਇੱਕ ਬਹੁਤ ਵੱਡੇ ਬੰਦੇ ਨੇ ਕਿਹਾ ਕਿ ਸਰ ਸੱਪ ਦੀ ਰੋਡੇ 'ਚ ਹੱਥ ਪਾਉਣ ਵਾਲਾ ਕੰਮ ਹੈ ਧਾਲੀਵਾਲ ਸਾਹਿਬ। ਮੈਂ ਕਿਹਾ ਜੀ ਕੋਈ ਗੱਲ ਨਹੀਂ। ਔਰ ਮੈਨੂੰ ਮਾਣ ਜੇ ਕਿ ਮੈਂ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਗਿਆਰਾਂ ਹਜ਼ਾਰ ਏਕੜ ਜ਼ਮੀਨ ਛਡਾ ਦਿੱਤੀ। ਔਰ ਮੇਰੇ ਕੋਲ ਮਹਿਕਮਾ ਸੀਗਾ ਖੇਤੀਬਾੜੀ।
ਜੀ।
ਵੇਖੋ, ਬੰਦੇ ਨੂੰ ਮਜ਼ਾ ਉਦੋਂ ਆਉਂਦਾ ਕੰਮ ਕਰਦਾ ਜਦੋਂ ਬੰਦਾ ਕੋਈ ਹਿਸਟੋਰੀਕਲ ਕੰਮ ਕਰਦਾ। ਮੈਨੂੰ ਐਗਰੀਕਲਚਰ ਮਹਿਕਮਾ ਸੀਗਾ ਤੇ ਲੁਧਿਆਣਾ ਯੂਨੀਵਰਸਿਟੀ ਦੇ ਮਾਹਰਾਂ ਨੇ ਮੈਨੂੰ ਕਿਹਾ ਜੀ ਕਿ ਆਹ ਜਿਹੜੀਆਂ ਬਾਸਮਤੀ ਦੇ ਉੱਤੇ ਕੀਟਨਾਸ਼ਕ ਦਵਾਈਆਂ ਜਿਹੜੀਆਂ ਸਪਰੇਅ ਹੋ ਰਹੀਆਂ, ਇਹ ਮਨੁੱਖੀ ਸਰੀਰ ਲਈ ਬਹੁਤ ਜ਼ਿਆਦਾ ਹਾਨੀਕਾਰਕ ਨੇ ਤੇ ਬਾਜ਼ਾਰੀ ਕੀਮਤ ਜਿਹੜੀ ਬਾਸਮਤੀ ਦੀ ਇਸੇ ਕਰਕੇ ਘਟ ਰਹੀ ਆ ਕਿ ਸਾਡੀ ਬਾਸਮਤੀ ਖਾਣ ਦੇ ਯੋਗ ਨਹੀਂ। ਤੇ ਮੈਂ ਉਹਨਾਂ ਨੂੰ ਪੁੱਛਿਆ ਕੀ ਕਰੀਏ? ਕਹਿੰਦੇ ਜੀ ਅਸੀਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਇਹ ਤੇ ਪਾਬੰਦੀ ਲਾਉਣੀ ਚਾਹੀਦੀ, ਪਰ ਕਿਸੇ ਨੇ ਸੁਣਿਆ ਨਹੀਂ ਸਾਡੀ ਗੱਲ। ਔਰ ਮੈਂ ਸਰ ਦਸ ਇਹੋ ਜਿਹੀਆਂ ਜ਼ਹਿਰੀਲੀਆਂ ਦਵਾਈਆਂ ਸੀਗੀਆਂ ਜਿਨ੍ਹਾਂ ਤੇ ਪਾਬੰਦੀ ਲਾਈ, ਔਰ ਮੇਰੇ ਤੇ ਇੰਨਾ ਕੁ ਪ੍ਰੈਸ਼ਰ ਸੀ, ਮੈਨੂੰ ਲਾਲਚ ਦਿੱਤੇ ਗਏ, ਵੱਡੀਆਂ ਵੱਡੀਆਂ ਫੈਕਟਰੀਆਂ ਦੇ ਮਾਲਕ ਦਿੱਲੀ ਬੰਬੇ ਤੋਂ ਆਏ, ਬਹੁਤ ਕੁਝ ਕਿਹਾ ਗਿਆ।
ਜਿੱਦਾਂ ਪਹਿਲਾਂ
ਮੈਂ ਕਿਹਾ ਜੀ ਸਰ ਇੱਦਾਂ ਨਹੀਂ ਹੋ ਸਕਦਾ, ਭਾਵੇਂ ਜੋ ਮਰਜ਼ੀ ਹੋ ਜਾਏ। ਔਰ ਫਿਰ ਮੇਰੇ ਕੋਲ ਮਹਿਕਮਾ ਸੀ N R I department.
ਹਾਂ ਬਿਲਕੁਲ।
N R I department ਦੇ ਵਿੱਚ ਜਿਹੜੇ ਪ੍ਰਵਾਸੀ ਪੰਜਾਬੀ ਬੈਠੇ ਵਿਚਾਰੇ, ਉਹਨਾਂ ਦਾ ਇੱਕ ਗਿਲਾ ਰਿਹਾ ਹਮੇਸ਼ਾ ਹੀ ਪੰਜਾਬ ਦੇ ਸਰਕਾਰਾਂ ਦੇ ਨਾਲ ਕਿ ਜਦ ਜਦੋਂ ਇੱਧਰੋਂ ਲੀਡਰ ਉੱਥੇ ਜਾਂਦੇ ਉਦੋਂ ਬਹੁਤ ਇੱਜ਼ਤ ਕਰਦੇ ਆ, ਪਰ ਜਦੋਂ ਉਹ ਆਉਂਦੇ ਉਹਨਾਂ ਦਾ ਕੋਈ ਮਸਲਾ ਹੱਲ ਨਹੀਂ ਹੁੰਦਾ, ਕੋਈ ਕੰਮ ਨਹੀਂ ਹੁੰਦਾ।
ਤੁਸੀਂ ਵੀ ਸੁੱਖ ਨਾਲ ਅਮਰੀਕਾ ਰਹੇ ਸਰ, ਪਤਾ ਸੀ
ਮੈਂ ਆਪ ਅਮਰੀਕਾ ਤੋਂ ਆਇਆ ਸੀ, ਮੈਨੂੰ ਪਤਾ ਸੀਗਾ। ਔਰ ਮੈਂ ਸਰ ਮਤਲਬ ਦੋ ਸਾਲਾਂ ਦੇ ਵਿੱਚ ਨੌ ਐਨ ਆਰ ਆਈ ਮਿਲਣੀ ਕੀਤੀਆਂ ਮੈਂ, ਔਰ ਨੌ ਐਨ ਆਰ ਆਈ ਮਿਲਣੀ ਦੇ ਵਿੱਚ ਮੈਂ ਕਰੀਬ ਪੰਦਰਾਂ ਸੌ ਕੇਸ ਜਿਹੜਾ ਐਨ ਆਰ ਆਈ ਦਾ ਹੱਲ ਕੀਤਾ।
ਜੀ।
ਔਰ ਜਿਹਦੇ 'ਚ ਮੈਂ ਉਹਦੇ 'ਚ ਵੀ ਜੇ ਮੈਂ ਕੈਲਕੂਲੇਟ ਕਰਨੀ ਹੋਵੇ ਤੇ ਕਰੋੜਾਂ ਰੁਪਈਆਂ ਦੀ ਐਨ ਆਰ ਆਈ ਦੀ ਜਾਇਦਾਦ ਜਿਹੜੀ ਆ, ਕਿਸੇ ਦੀ ਕੋਠੀ, ਕਿਸੇ ਦੀਆਂ ਜ਼ਮੀਨਾਂ, ਕਿਸੇ ਦੇ ਪਲਾਟਾਂ ਦੇ ਕਬਜ਼ੇ ਸਭ ਛੁਡਾ ਕੇ ਦਿੱਤੇ ਮੈਂ। ਸਮਝਦੇ ਕਿ ਗੱਲ? ਇਸ ਕਰਕੇ ਮੈਂ ਕਹਿਣਾ ਇਹ ਚਾਹੁੰਦਾ ਹਾਂ ਕਿ ਯਾਰ ਜੇ ਸਾਨੂੰ ਡਿਊਟੀ ਮਿਲੀ ਹੈ, ਅਸੀਂ ਆਪਣੀ ਡਿਊਟੀ ਕੀਤੀ ਹੈ ਕਿ ਨਹੀਂ ਕੀਤੀ?
ਬਿਲਕੁਲ।
ਸਮਝਦੇ ਕਿ ਨਹੀਂ ਗੱਲ? ਸੋ ਮਾਨ ਸਾਹਿਬ ਨੇ ਤਾਂ ਬੜੇ ਇਤਿਹਾਸਕ ਕੰਮ ਕੀਤੇ ਪੰਜਾਬ 'ਚ, ਪਰ ਜਿਹੜੇ ਮੈਂ ਖੁਦ ਕੀਤੇ ਆਪਣੇ ਹਲਕੇ ਵਾਸਤੇ ਕੀਤੇ, ਮੈਂ ਉਹ ਵੀ ਇੱਕ ਰਿਪੋਰਟ ਕਾਰਡ ਲੋਕਾਂ ਨੂੰ ਦੇ ਰਿਹਾ ਕਿ ਭਈ ਮੈਨੂੰ ਦੋ ਸਾਲ ਮਾਨ ਸਾਹਿਬ ਨੇ ਕੰਮ ਕਰਨ ਦਾ ਮੌਕਾ ਦਿੱਤਾ ਸੀ, ਆਹ ਮੈਂ ਕੰਮ ਕੀਤੇ ਆ। ਜੇ ਤੁਹਾਨੂੰ ਲੱਗਦਾ ਕਿ ਬੰਦਾ ਅਜਨਾਲੇ 'ਚ ਕੰਮ ਇਹਨੇ ਇੱਦਾਂ ਦੇ ਕੀਤੇ, ਬਾਕੀ ਅੰਮ੍ਰਿਤਸਰ 'ਚ ਵੀ ਕਰ ਸਕਦਾ, ਫਿਰ ਮੈਨੂੰ ਜ਼ਰੂਰ ਵੋਟ ਪਾਓ। ਨਹੀਂ ਤਾਂ ਆਪਾਂ ਕਿਹੜੀਆਂ ਨਾ ਸ਼ਰਾਬਾਂ ਵੰਡਣੀਆਂ, ਨਾ ਪੈਸੇ ਵੰਡਣੇ, ਸਾਡੇ ਕੋਲ ਨਾ ਹੈਗੇ ਆ ਤੇ ਨਾ ਵੰਡੇ, ਹੱਥ ਜੋੜ ਕੇ ਕੰਮ ਦੇ ਆਧਾਰ ਤੇ, ਵਿਕਾਸ ਦੇ ਆਧਾਰ ਦੇ ਉੱਤੇ ਵੋਟ ਜਿਹੜੀ ਸਾਨੂੰ ਮੰਗਣੀ।
ਹੱਥ ਜੋੜ ਕੇ ਵੋਟਾਂ ਮੰਗਣੀਆਂ ਜੀ। ਧਾਲੀਵਾਲ ਸਾਹਿਬ, ਤੁਸੀਂ ਪਿੰਡ ਨਾਲ ਕਾਫੀ ਲਗਾਵ ਆ ਇਹ ਜਗਦੇਵ ਕਲਾਂ ਦੇ ਨਾਲ, ਅਮਰੀਕਾ ਤੱਕ ਵੀ ਰਹਿ ਗਏ ਪਰ ਆ ਕੇ ਫਿਰ ਪਿੰਡ ਹੀ ਵਸੇ। ਪੜ੍ਹਾਈ ਲਿਖਾਈ, ਜਨਮ ਵੀ ਸਰ ਜਗਦੇਵ ਕਲਾਂ ਹੈ, ਪੜ੍ਹਾਈ ਲਿਖਾਈ ਉਸ ਬਾਰੇ ਵੀ ਦੱਸ ਦਿਓ, ਪਰਿਵਾਰ ਬਾਰੇ ਕਰੋ
ਸਰ ਆਪਾਂ ਸਰ ਮੈਂ ਤਾਂ ਮਤਲਬ ਜਿਹੜਾ ਜਨਮ ਵੀ ਇੱਥੇ ਹੋਇਆ, ਮੇਰੇ ਵੱਡੇ ਵਡੇਰਿਆਂ ਦਾ ਪਿੰਡ ਹੈ ਜਗਦੇਵ ਕਲਾਂ।
ਜੀ। ਜੀ।
ਮੇਰੇ ਦਾਦਾ ਜੀ ਇਸ ਪਿੰਡ ਦੇ ਨੰਬਰਦਾਰ ਸੀਗੇ ਸਰਦਾਰ ਗੰਗਾ ਸਿੰਘ।
ਜੀ।
ਉਸ ਤੋਂ ਬਾਅਦ ਮੇਰੇ ਪਿਤਾ ਜੀ ਦਫੇਦਾਰ ਮੇਜਰ ਮਿਲਟਰੀ ਚੋਂ ਰਿਟਾਇਰ ਹੋਏ, ਉਹ ਵੀ ਪਿੰਡ ਦੇ ਨੰਬਰਦਾਰ ਸੀਗੇ। ਉਹ ਤੋਂ ਬਾਅਦ ਮੇਰੇ ਵੱਡੇ ਭਾਈ ਹਰਭਜਨ ਸਿੰਘ ਹੋਣੀ ਅੱਤਵਾਦੀਆਂ ਨੇ ਹਿੱਟ ਕਰਤੇ ਸੀਗੇ, ਉਹ ਸਰਪੰਚ ਬਣੇ। ਫਿਰ ਮੈਂ ਵੀ ਇਸ ਪਿੰਡ ਦਾ ਸਰਪੰਚ ਬਣਿਆ। ਪਿੰਡ ਦੇ ਲੋਕਾਂ ਦਾ ਮੇਰਾ ਬਹੁਤ ਪਿਆਰ ਹੈ। ਮੈਂ ਅਮਰੀਕਾ ਟਾਈਮ ਲਾ ਕੇ ਆਇਆ ਤੇਰਾਂ ਸਾਲ, ਤੇ ਮੇਰੇ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਉਦੋਂ ਕਿਹਾ ਯਾਰ ਤੂੰ ਅੰਮ੍ਰਿਤਸਰ ਘਰ ਬਣਾ, ਇੱਦਾਂ ਕਰ ਉੱਦਾਂ। ਮੈਂ ਕਿਹਾ ਨਹੀਂ ਯਾਰ, ਮੈਂ ਆਪਣੇ ਦਾਦੇ ਦੀ ਜ਼ਮੀਨ ਦੇ ਉੱਤੇ ਆਪਣੇ ਪਿੰਡ ਨੂੰ ਛੱਡਣਾ ਨਹੀਂ ਚਾਹੁੰਦਾ। ਤੇ ਮੈਂ ਇੱਥੇ ਆ ਕੇ ਬਹਿ ਗਿਆ। ਬਾਅਦ ਤੁਸੀਂ ਦੇਖਿਆ ਜੰਗਲ 'ਚ ਮੰਗਲ ਹੈ, ਆਪਾਂ ਇੱਥੇ ਆ ਕੇ ਆਪਣੇ ਬੈਠੇ ਆਨੰਦ ਮੰਗਲ ਆ, ਚਾਰ ਆ।
ਜੀ।
ਆਪਾਂ ਡਰਾਫਟਸਮੈਨ ਸਿਵਲ ਦਾ ਡਿਪਲੋਮਾ ਕੀਤਾ, ਸਮਝਦੇ ਕਿ ਨਹੀਂ ਗੱਲ? ਆਪਣੇ ਕੋਲ ਅੰਮ੍ਰਿਤਸਰ ਤੇ ਆਪਣੇ ਕੋਲ ਮਤਲਬ ਜਿਹੜਾ ਉਹ ਬੀ ਏ ਤੇ ਨਹੀਂ ਮਤਲਬ ਕਲੀਅਰ ਹੋਈ, ਪਰ ਆਪਾਂ ਮਤਲਬ ਜਿੰਨੀ ਕੁ ਪੜ੍ਹਾਈ ਕੀਤੀ ਬਹੁਤ ਵਧੀਆ ਕੀਤੀ।
ਇਹ ਅੰਮ੍ਰਿਤਸਰੋਂ ਕੀਤਾ ਜੀ? ਜੀ। ਨਹੀਂ ਨਹੀਂ, ਉਹ ਕੋਈ ਨਹੀਂ ਜੀ।
ਔਰ ਸਭ ਤੋਂ ਜ਼ਿਆਦਾ ਜਿਹੜੀ ਪੜ੍ਹਾਈ ਮਹਾਰਾਜ ਨੇ ਕਰਾਈ ਆਪਣੇ ਕੋਲ।
ਉਹਨਾਂ ਦਿਨਾਂ 'ਚ ਇੱਥੋਂ ਅੰਮ੍ਰਿਤਸਰ, ਮਾਫ ਕਰਨਾ, ਅੰਮ੍ਰਿਤਸਰ ਜਾਣਾ ਵੀ ਕਿਹੜਾ ਸੌਖਾ ਸੀਗਾ ਕਿਹੜੇ?
ਨਾ ਨਾ ਕਿੱਥੇ ਜੀ, ਉਦੋਂ ਤਾਂ ਬੜਾ ਔਖਾ ਕੰਮ ਸੀ, ਇੱਕ ਬੱਸ ਆਉਂਦੀ ਸੀ ਉਹਨਾਂ ਉਹਨਾਂ ਸਮਿਆਂ 'ਚ ਕਾਹਦਾ ਜਾਣਾ ਜੀ, ਕੋਈ ਗੱਲ ਨਹੀਂ।
ਜੀ।
ਜਿਹੜੇ ਕੋਈ ਚੰਗੇ ਘਰਾਂ ਦੇ ਮੁੰਡੇ ਉਹਨਾਂ ਕੋਲ ਮੋਟਰਸਾਈਕਲ, ਉਦੋਂ ਮੋਟਰਸਾਈਕਲ ਹੁੰਦੇ, ਕਾਰਾਂ ਦਾ ਜ਼ਮਾਨਾ ਉਦੋਂ ਵੀ ਨਹੀਂ ਸੀ, ਸਮਝਦੇ ਕਿ ਨਹੀਂ ਗੱਲ? ਤੇ ਉਹ ਅਸੀਂ ਤੇ ਬੱਸ ਵਾਲੇ ਹਾਂ, ਜੇ ਬੱਸ ਆ ਜਾਣੀ ਤੇ ਸ਼ਾਇਦ ਚੱਲ ਜਾਣਾ, ਜੇ ਬੱਸ ਦਾ ਟਾਈਮ ਕੈਂਸਲ ਹੋ ਗਿਆ ਤੇ ਨਾਲ ਹੀ ਸਾਡਾ ਕੈਂਸਲ, ਘਰ ਨੂੰ ਆ ਜਾਈਦਾ ਆਪਣੀਆਂ ਕਿਤਾਬਾਂ ਫੜ ਕੇ, ਸਮਝਦੇ ਕਿ ਨਹੀਂ ਗੱਲ?
ਜੀ।
ਇੱਕ ਘਰਾਂ ਦੀਆਂ ਮਜਬੂਰੀਆਂ ਵੀ ਸੀ, ਗਰੀਬ ਘਰਾਂ ਦੇ ਮੁੰਡੇ ਹਾਂ, ਪੰਜ ਕਿੱਲੇ ਜ਼ਮੀਨ ਆ। ਤੇ ਉਦੋਂ ਉਹ ਉਹ ਇਸ ਜੋਗਾ ਸਾਡੀ ਪਰਿਵਾਰ ਵੱਡਾ ਸੀਗਾ, ਅਸੀਂ ਤਿੰਨ ਭਾਈ ਸੀ, ਪੰਜ ਭੈਣਾਂ ਸੀਗੇ।
ਤੇ ਪਰਿਵਾਰ ਇੰਨਾ ਵੱਡਾ ਹੋਣ ਕਰਕੇ ਅਫੋਰਡ ਵੀ ਨਹੀਂ ਹੋਇਆ ਘਰਦਿਆਂ ਕੋ ਕਿ ਅਸੀਂ ਕਿਤੇ ਹੋਸਟਲ ਵਗੈਰਾ ਜਾ ਕੇ ਪੜ੍ਹ ਸਕੀਏ, ਸਭ ਦੇ ਦੀ ਗੱਲ। ਸੋ ਅੱਜ ਵੀ ਮਤਲਬ ਇੰਨੀ ਕੀ ਬਾਬੇ ਦੀ ਕਿਰਪਾ ਹੋਈ ਕਿ ਫੈਮਿਲੀ ਮੁੜ ਕੇ ਅਸੀਂ ਅਮਰੀਕਾ ਚਲੇ ਗਏ ਤੇ ਮੇਰਾ ਪਰਿਵਾਰ ਅਮਰੀਕਾ ਦਾ ਸਿਟੀਜ਼ਨ ਆ, ਮੈਂ ਵੀ ਸਿਟੀਜ਼ਨ ਸੀਗੀ, ਛੱਡੀ ਆ ਉੱਥੋਂ ਦੀ।
ਜੀ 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 ਜੀ।
ਸੋ ਉੱਥੇ ਬੇਟਿਆਂ ਦਾ, ਟਰੱਕਾਂ ਦਾ, ਟਰਾਲਿਆਂ ਦਾ ਕੰਮ ਆ ਤੇ ਉਹ ਰੋਟੀ ਪਾਣੀ ਮਹਾਰਾਜ ਸੱਚੇ ਪਾਤਸ਼ਾਹ ਦੇਈ ਜਾਂਦਾ, ਜਿੱਦਾਂ ਗੱਡੀ 'ਚ ਤੇਲ ਤੂਲ ਪਾਈਦਾ ਉਹ ਸਾਰਾ ਕੁਝ ਆਪਾਂ ਨੂੰ ਮਿਲਦਾ ਜਾਂਦਾ।
Dhaliwal ਸਾਹਿਬ, ਅਮਰੀਕਾ ਜਾਣ ਦਾ ਸਬੱਬ ਕਿਵੇਂ ਬਣਿਆ? ਇੱਕ ਤਾਂ ਤੁਸੀਂ ਤੇ ਜਿਹੜੇ ਮੇਲੇ ਕਰਾਉਂਦੇ ਸੀ, ਉਹ ਕਰਾਉਣ ਦਾ ਕੀ ਕਾਰਨ ਸੀਗਾ? ਕਿਉਂਕਿ ਉਹ ਬੜੇ ਵੱਡੇ ਕਲਾਕਾਰ, ਈਵਨ ਸੀਐਮ ਸਾਹਿਬ ਵੀ ਉਦੋਂ ਤੁਹਾਡੇ ਨਾਲ ਇੱਥੇ ਸ਼ਾਇਦ ਸੰਪਰਕ ਦੇ ਵਿੱਚ ਸੀਗੇ, ਉਹ ਕੀ ਕਾਰਨ ਸੀਗਾ ਜੀ?
ਨਾ ਨਾ ਮੇਰਾ ਮੈਂ ਜਿਹੜਾ ਮੇਲਾ, ਜਿਹੜਾ ਮੇਰਾ ਪਿੰਡ ਹੈ ਜਗਦੇ ਕਲਾਂ, ਇਹ ਮਤਲਬ ਜਿਹੜਾ ਪੰਜਾਬੀ ਦੇ ਸਰਮੌਰ ਕਿੱਸਾਕਾਰ ਜਿਹੜਾ ਹਾਸ਼ਮ ਸ਼ਾਹ ਦਾ ਪਿੰਡ ਹੈ। ਔਰ ਮੈਂ ਕਿਉਂਕਿ ਸਾਡਾ ਜਿਹੜਾ ਹਾਈ ਸਕੂਲ ਸੀਗਾ, ਸਾਡੇ ਇੱਕ ਪ੍ਰਿੰਸੀਪਲ ਸੀਗੇ ਬਾਬਾ ਸਾਹਿਬ ਸਰਦਾਰ ਜੋਗਿੰਦਰ ਸਿੰਘ ਬਾਵਾ, ਉਹ ਬੜੇ ਬਹੁਤ ਬੰਦੇ ਧਾਰਮਿਕ ਬੰਦੇ ਸੀਗੇ, ਪਰ ਉਹ ਲਿਟਰੇਚਰ ਦਾ ਬੜਾ ਪਿਆਰ ਕਰਦੇ। ਉਹਨਾਂ ਨੇ ਸਾਡੇ ਹਾਈ ਸਕੂਲ ਦੀ ਹਰ ਕੰਧ ਦੇ ਉੱਤੇ ਹਾਸ਼ਮ ਸ਼ਾਹ ਦਾ ਸਲੋਗਨ ਜਿਹੜਾ ਹੈ ਨਾ ਉਹ ਲਿਖਿਆ ਹੁੰਦਾ ਸੀਗਾ। ਤੇ ਫਿਰ ਮੈਂ ਮਤਲਬ ਇਹ ਨੱਬੇ ਦੇ ਵਿੱਚ ਬੜਾ ਮਾਹੌਲ ਖਰਾਬ ਸੀਗਾ, ਨੜਿੰਨਵੇਂ ਨੱਬੇ ਦੇ ਵਿੱਚ ਪੰਜਾਬ ਦੇ ਵਿੱਚ ਅੱਤਵਾਦ ਸੀਗਾ ਇਸ ਏਰੀਏ ਦੇ ਵਿੱਚ।
ਖਾਸ ਤੌਰ ਤੇ ਇਸ ਏਰੀਆ ਦਾ।
ਅਸੀਂ ਫਿਰ ਉਦੋਂ ਹਾਸ਼ਮ ਸ਼ਾਹ ਪਹਿਲਾਂ ਸਪੋਰਟਸ ਕਲੱਬ ਬਣਾਈ ਤੇ ਅਸੀਂ ਖੇਡ ਮੇਲਾ ਸ਼ੁਰੂ ਕੀਤਾ ਥੋੜ੍ਹਾ ਜਿਹਾ, ਨਾਲ ਕਲਚਰ ਮੇਲਾ ਲਾਸਟ ਦਿਨ। ਤੇ ਬਾਅਦ ਵਿੱਚ ਅਸੀਂ ਇਹ ਜਦੋਂ ਰਿਪੋਰਟਾਂ ਸਾਡੀਆਂ ਬਾਹਰਲੇ ਦੇਸ਼ਾਂ 'ਚ ਗਈਆਂ ਤੇ ਸਾਡੇ ਪਿੰਡ ਦੇ ਇੱਕ ਸਰਦਾਰ ਭਜਨ ਸਿੰਘ ਗਿੱਲ ਸੀਗੇ, ਹੁਣ ਉਹ ਸਵਰਗਵਾਸ ਹੋ ਗਏ, ਉਹ ਬੜੇ ਚੰਗੇ ਬੰਦੇ ਸੀਗੇ, ਪਿੰਡ ਨਾਲ ਬੜਾ ਪਿਆਰ ਕਰਦੇ। ਤੇ ਉਹ ਉੱਥੋਂ ਆਏ, ਕਹਿੰਦੇ ਜੀ ਮੈਂ ਲੱਖ ਰੁਪਈਆ ਦਿੰਦਾ ਤੇ ਤੁਸੀਂ ਕੁਝ ਪੈਸੇ ਪਾ ਕੇ ਪਿੰਡ ਦੇ ਵਿੱਚ ਕੋਈ ਵਧੀਆ ਚੀਜ਼ ਸਕੂਲ ਵਗੈਰਾ ਬਣਾਓ। ਤੇ ਅਸੀਂ ਫਿਰ ਟਰਸਟ ਬਣਾਇਆ, ਲੱਖ ਰੁਪਈਆ ਸਾਨੂੰ ਗਿੱਲ ਸਾਹਿਬ ਨੇ ਦਿੱਤਾ ਤੇ ਅਸੀਂ ਗਿਆਰਾਂ ਮੈਂਬਰੀ ਆਪਣੀ ਕਮੇਟੀ ਬਣਾਈ ਤੇ ਉਹਦੇ 'ਚ ਅਸੀਂ, ਮੈਨੂੰ ਚੇਤਾ ਅਜੇ, ਆੜ੍ਹਤੀਆਂ ਕੋਲ ਵਿਆਜੀ ਫੜ ਕੇ ਦਸ ਦਸ ਹਜ਼ਾਰ ਰੁਪਈਆ ਪਾਇਆ ਸੀ ਸਾਰਿਆਂ ਨੇ। ਤੇ ਉਹ ਤੋਂ ਬਾਅਦ ਅਸੀਂ ਮੇਲਾ ਫਿਰ ਵੱਡੇ ਲੈਵਲ ਤੇ, ਬਹੁਤ ਵੱਡੇ ਲੈਵਲ ਤੇ ਮੇਲੇ ਕਰਾਉਂਦੇ ਰਹੇ। ਮੇਰੀ ਮਾਨ ਸਾਹਿਬ ਨਾਲ ਦੋਸਤੀ ਵੀ ਇਕਾਨਵੇਂ ਬਾਨਵੇਂ ਤੋਂ ਇਸੇ ਕਰਕੇ ਕਿ ਮਾਨ ਸਾਹਿਬ ਸਾਡੇ ਹਰ ਮੇਲੇ 'ਚ ਆਉਂਦੇ ਸੀਗੇ ਤੇ ਮਾਨ ਸਾਹਿਬ ਨਾਲ ਦੇ ਭਰਾਵਾਂ ਵਰਗਾ ਪਿਆਰ ਹੈ ਆਪਣਾ। ਪਰ ਉਹ ਮੇਰੇ ਮੁੱਖ ਮੰਤਰੀ ਨੇ, ਮੇਰੀ ਪਾਰਟੀ ਦੇ ਪ੍ਰਧਾਨ ਨੇ, ਪਿਆਰ ਵੱਖਰਾ, ਪਰ ਉਹ ਮੁੱਖ ਮੰਤਰੀ ਨੇ ਔਰ ਮੈਂ ਉਹਨਾਂ ਦੇ ਪਿਆਰ ਦਾ ਕੋਈ ਨਜਾਇਜ਼ ਫਾਇਦਾ ਕਦੀ ਨਹੀਂ ਲਿਆ, ਨਾ ਉਹਨਾਂ ਨੂੰ ਕਦੀ ਮੇਰਾ ਉਲਾਂਭਾ ਮਿਲਿਆ ਕਦੇ ਵੀ ਕੁਲਦੀਪ ਨੇ ਮੇਰੇ ਨਾਂ ਨੂੰ ਕਿਤੇ ਦੁਰਵਰਤੋਂ ਕੀਤੀ ਹੈ। ਮਤਲਬ ਜਿੰਨੀ ਦੋਸਤੀ ਬਾਨਵੇਂ 'ਚ ਸੀ ਉਨੀ ਅੱਜ ਵੀ ਆ। ਮੈਂ ਕੈਬਨਿਟ ਮਿਨਿਸਟਰ ਹਾਂ, ਮੇਰੇ ਮੁੱਖ ਮੰਤਰੀ ਨੇ।
ਤੁਹਾਨੂੰ ਅਮਰੀਕਾ ਤੋਂ ਵੀ ਉਹੀ ਲੈ ਕੇ ਆਏ ਉਦੋਂ?
ਉਹ ਹੀ ਉਹ ਮੈਨੂੰ ਅਮਰੀਕਾ ਤੋਂ ਵੀ ਉਦੋਂ ਨਹੀਂ, ਉਦੋਂ ਉਹਦਾ ਮਤਲਬ ਉਹ ਮਨਪ੍ਰੀਤ ਬਾਦਲ ਉਹਨਾਂ ਨੇ ਪਾਰਟੀ ਬਣਾਈ ਸੀਗੀ ਪੀਪੀਪੀ, ਤੇ ਮਾਨ ਸਾਹਿਬ ਉਹਨਾਂ ਦਾ ਕੰਮ ਕਰ ਰਹੇ ਸੀ ਕਿ ਸ਼ਾਇਦ ਪੰਜਾਬ ਦਾ ਕੋਈ ਬਦਲਾਅ ਹੋ ਜਾਏ।
ਕੀ ਗੱਲ ਹੋਈ ਸੀ ਉਦੋਂ?
ਤੇ ਮਾਨ ਸਾਹਿਬ ਮਨਪ੍ਰੀਤ ਬਾਦਲ ਨੂੰ ਉੱਥੇ ਲੈ ਕੇ ਗਏ ਸੀ ਕੈਲੀਫੋਰਨੀਆ। ਪਹਿਲੀਆਂ ਜਿਹੜੀਆਂ ਤਿੰਨ ਚਾਰ ਮੀਟਿੰਗਾਂ ਸੀਗੀਆਂ ਕੈਲੀਫੋਰਨੀਆ ਦੇ ਵਿੱਚ, ਅਸੀਂ ਤੇ ਮੇਰੇ ਦੋਸਤਾਂ ਨੇ ਆਰਗੇਨਾਈਜ਼ ਕੀਤੀਆਂ। ਉਦੋਂ ਮਾਨ ਸਾਹਿਬ ਨੇ ਕਿਹਾ, ਯਾਰ ਐਨ ਆਰ I ਤੁਸੀਂ ਕਹਿੰਦੇ ਤੇ ਬਹੁਤ ਹੋ ਪੰਜਾਬ ਪੰਜਾਬ, ਜੇ ਤੁਹਾਨੂੰ ਇੰਨਾ ਲਗਾਓ ਆ ਤੇ ਤੁਸੀਂ ਆਓ, ਛੱਡ ਕੇ ਆਓ। ਮੈਨੂੰ ਸਪੈਸ਼ਲ ਮਾਨ ਸਾਹਿਬ ਨੇ ਕਿਹਾ ਕਿ ਕੁਲਦੀਪ ਬੱਚੇ ਹੁਣ ਸੈੱਟ ਹੋ ਗਏ ਆ, ਆ ਜਾ ਯਾਰ ਤੂੰ ਹੁਣ, ਕਿਉਂਕਿ ਮੇਰੇ ਬਾਰਾਂ ਤੇਰਾਂ ਸਾਲ ਲੱਗ ਗਏ ਸੀ।
ਤੇ ਫਿਰ ਮੈਂ ਮਾਨ ਸਾਹਿਬ ਦੇ ਕਹਿਣ ਤੇ ਹੀ ਆਇਆ ਸੀਗਾ। ਹਾਂ, ਅੱਜ ਜੇ ਮਾਨ ਸਾਹਿਬ ਨੇ ਲਿਆਂਦਾ, ਮਾਨ ਸਾਹਿਬ ਨੇ ਮੁੜ ਕੇ ਪਾਰਟੀ 'ਚ ਕੰਮ ਦਿੱਤਾ, ਮਾਨ ਸਾਹਿਬ ਨੇ ਟਿਕਟ ਦਿੱਤੀ, ਉਹਨਾਂ ਨੇ ਐਮ ਐਲ ਏ ਬਣਾਇਆ ਸਭ ਨੂੰ।
ਮੈਂ ਟਿਕਟ ਦੀ ਗੱਲ ਹੀ ਕਰਨੀ ਸੀਗੀ। ਪ- ਪਰਿਵਾਰ ਦੇ ਵਿੱਚ ਅ, ਨੰਬਰਦਾਰੀ ਸੀਗੀ, ਸਰਪੰਚੀ ਵੀ ਸੀਗੀ।
ਇਹ ਇੱਦਾਂ ਇਹਦੋਂ ਵੱਧ ਨੰਬਰਦਾਰ ਹੀ ਸਰਪੰਚੀ ਨਾ ਨਾ ਨਾ।
ਅ, ਇਸ ਤੋਂ ਬਾਅਦ ਹੋਰ ਕੋਈ ਵੱਡੀ ਸਿਆਸਤ ਦੇ ਵਿੱਚ ਅਕਾਲੀ ਦਲ, ਕਾਂਗਰਸ ਦੇ
ਪਰ ਇਹ ਹੈ ਕਿ ਮੇਰਾ ਪਿੰਡ ਬੜਾ ਵੱਡਾ, ਬਾਰਾਂ ਪੱਤੀਆਂ ਪਿੰਡ ਹੈ।
ਬਾਰਾਂ ਬੱਤੀਆਂ ਜੀ, ਬ-
ਇਹ ਪਿੰਡ ਦਾ ਸਰਪੰਚ ਬਣਨਾ ਵੀ ਬਹੁਤ ਵੱਡੀ ਗੱਲ ਸੀ।
ਵੱਡੀ ਗੱਲ ਸੀਗੀ,
ਮੇਰੇ ਪਹਿਲਾਂ ਭਾਈ ਸਾਹਿਬ ਸੀਗੇ, ਫਿਰ ਮੈਂ ਸਰਪੰਚ ਬਣਿਆ।
ਸਰਪੰਚ ਬਣ।
ਹਾਂ
ਤੇ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਤੇ ਉਦੋਂ ਸੀਐਮ ਸਾਹਿਬ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਲੈ ਕੇ ਆਏ ਸਿਆਸਤ 'ਚ ਫਾਰਮਲ ਐਂਟਰੀ, ਸਭ ਤੋਂ ਪਹਿਲਾਂ ਤਾਂ ਤੁਸੀਂ ਲੋਕ ਸਭਾ ਦੀ ਇਲੈਕਸ਼ਨ ਲੜੀ ਹੈ ਨਾ ਜੀ?
ਹਾਂ, ਮੈਂ ਉੱਨੀ ਦੇ ਵਿੱਚ ਕੀ ਹੋਇਆ ਕਿ ਐਕਚੁਅਲੀ ਪਹਿਲਾਂ ਮੈਂ ਨਾ ਸਤਾਰਾਂ 'ਚ ਮਤਲਬ ਵਿਧਾਨ ਸਭਾ ਦੀ ਟਿਕਟ, ਪਰ ਮੈਨੂੰ ਮਿਲੀ ਨਹੀਂ ਟਿਕਟ।
ਵਿਧਾਨ ਸਭਾ ਦੀ, ਠੀਕ ਆ, ਓਕੇ
ਉਦੋਂ ਮੇਰਾ ਇੱਕ ਪੇਪਰ ਜਿਹਾ ਰਹਿੰਦਾ ਸੀਗਾ ਇਮੀਗ੍ਰੇਸ਼ਨ ਦਾ, ਤੇ ਮੈਨੂੰ ਉਦੋਂ ਨਹੀਂ ਦਿੱਤੀ।
ਜੀ,
ਪਰ ਮੈਂ ਪਾਰਟੀ ਮੈਨੂੰ ਕਿਹਾ ਕਿ ਵੇਖੀ ਤੂੰ ਗਲਤੀ ਨਾ ਕਰੀ, ਪਾਰਟੀ ਨਹੀਂ ਛੱਡਣੀ, ਤੇ ਮੈਂ ਪਾਰਟੀ 'ਚ ਕੰਮ ਕਰਦਾ ਰਿਹਾ।
ਓਕੇ।
ਫਿਰ ਜਦੋਂ ਉਹ ਉਹ ਫਿਰ ਤੁਹਾਨੂੰ ਪਤਾ ਪੋਲੀਟਿਕਸ ਦੇ ਵਿੱਚ ਹੁੰਦੀਆਂ ਹੀ ਆ।
ਵੈਸੇ ਹੋਰ ਕਿਸੇ ਵੱਲ ਆਫਰ ਸੀਗੀ ਵੀ ਇੱਧਰ ਆ ਜਾਓ, ਉੱਧਰ ਆ ਜਾਓ? ਅੱਛਾ
ਪਰ ਫਿਰ ਉੱਨੀ ਦੇ ਵਿੱਚ ਮੈਨੂੰ ਮਤਲਬ ਅਰਵਿੰਦ ਕੇਜਰੀਵਾਲ ਜੀ ਨੇ ਟਿਕਟ ਦਿੱਤੀ ਤੇ ਲੋਕ ਸਭਾ ਦੀ।
ਜੀ, ਲੋਕ ਸਭਾ
ਉਦੋਂ ਪਾਰਟੀ ਕਿਉਂਕਿ ਖਹਿਰੇ ਉਹਨਾਂ ਦਾ ਰੌਲਾ ਸੀਗਾ, ਪਾਰਟੀ ਦਫਾੜ ਹੋ ਗਈ ਤੇ ਬੜਾ ਰੌਲਾ, ਕੋਈ ਇਲੈਕਸ਼ਨ ਲੜਦਾ ਨਹੀਂ, ਤੇ ਮੈਨੂੰ ਕਹਿੰਦੇ ਕਿ ਪਾਰਟੀ ਬਚਾਉਣ ਵਾਸਤੇ ਇਲੈਕਸ਼ਨ ਲੜਨੀ ਹੈ, ਤੇ ਮੈਂ ਫਿਰ ਇਲੈਕਸ਼ਨ ਲੜਿਆ। ਚਲੋ ਵੋਟਾਂ ਘੱਟ ਪਈਆਂ, ਪਰ ਅਸੀਂ ਪ੍ਰਚਾਰ ਬਹੁਤ ਕੀਤਾ ਪਾਰਟੀ ਦਾ। ਫਿਰ ਮੈਨੂੰ ਆਪੇ ਹੀ ਉਹਨਾਂ ਨੇ ਵਿਧਾਨ ਸਭਾ ਦੀ ਟਿਕਟ ਦੇ ਦਿੱਤੀ, ਆਪੇ ਮੈਨੂੰ ਮੰਤਰੀ ਬਣਾਇਆ ਉਹਨਾਂ ਨੇ, ਸਮਝੇ ਕਿ ਨਹੀਂ? ਅੱਜ ਵੀ ਆਪੇ ਹੀ ਟਿਕਟ ਦਿੱਤੀ। ਔਰ ਬੜੀ ਅਜੀਬ ਗੱਲ ਹੋਈ ਕਿ ਮੈਨੂੰ ਕਿਸੇ ਦੇ ਪੁੱਛਿਆ ਨਹੀਂ ਮਹੀਨਾ ਕਿ ਤੁਹਾਨੂੰ ਟਿਕਟ ਦੇਣੀ ਹੈ। ਹਾਲੇ ਇਹ ਬਿਨਾਂ ਅਫਵਾਹਾਂ ਬੜੀਆਂ ਸੀਗੀਆਂ ਵੀ ਕਿ ਜੀ ਜਿਹੜੇ ਸਾਡੇ ਸਰਵੇ ਹੋ ਰਹੇ ਉਹਦੇ 'ਚ ਨਾਂ ਆ ਰਿਹਾ, ਪਰ ਮੈਂ ਨਹੀਂ ਕਿਸੇ ਨੂੰ ਪੁੱਛਿਆ, ਨਾ ਮੈਨੂੰ ਪਾਰਟੀ ਨੇ ਦੱਸਿਆ।
ਬਿਲਕੁਲ ਜੀ ਜੀ। ਮੰਤਰੀ ਬਣਾਉਣ ਲਈ ਮੈਂ ਬ- ਜਿਸ ਤਰ੍ਹਾਂ ਬਾਕੀ ਕਈ ਅ, ਪਹਿਲਾਂ ਸਰਕਾਰਾਂ ਬਣਦੀਆਂ ਹੁੰਦੀਆਂ, ਲੌਬਿੰਗ ਕੀਤੀ ਜਾਂਦੀ, ਇਹਨੂੰ ਮਿਲਦਾ ਬੰਦਾ, ਉਹਨੂੰ ਮਿਲਦਾ, ਦਿੱਲੀ ਜਾਂਦਾ ਮੰਤਰੀ ਬਣਨਾ। ਤੁਸੀਂ ਕਿਸੇ ਨੂੰ ਕਿਹਾ ਕਿ ਜਿਵੇਂ ਦੱਸ ਰਹੇ ਹੋ ਕਿ ਸ- ਅ, ਦਿੱਲੀ ਸੀਐਮ ਸਾਹਿਬ ਨੇ ਆਪ ਹੀ ਦੱਸਤਾ ਕਿ ਨਹੀਂ?
ਨਾ, ਮੈਂ ਮੈਂ ਕਿਸੇ ਨੂੰ ਕਦੀ ਨਹੀਂ ਕਹਿੰਦਾ ਜੀ। ਮੈਂ ਮੈਨੂੰ ਅਰਵਿੰਦ ਜੀ ਨੂੰ ਪਤਾ ਕਿ ਕੁਲਦੀਪ ਇੱਦਾਂ ਦੀ ਗੱਲ ਨਹੀਂ ਕਹਿੰਦਾ। ਮੈਂ ਤਾਂ ਪਾਰਟੀ ਨੂੰ ਇਹ ਕਹਿੰਦਾ ਕੰਮ ਦੇ ਦਿਓ ਮੈਨੂੰ ਜਿਹੜਾ ਕਰਨਾ ਦਾ, ਠੀਕ ਹੈ ਕਿ ਨਹੀਂ? ਮੈਨੂੰ ਇਸ ਪਾਰਟੀ ਦਾ ਇਹ ਬਹੁਤ ਵਧੀਆ ਲੱਗਾ ਕਿ ਜਿਹੜਾ ਵੀ ਬੰਦਾ ਕੰਮ ਕਰਦਾ ਵਫਾਦਾਰੀ ਨਾਲ ਪਾਰਟੀ 'ਚ ਰਹਿੰਦਾ, ਉਹਨੂੰ ਪਾਰਟੀ ਜ਼ਰੂਰ ਮਾਨ ਸਨਮਾਨ ਦਿੰਦੀ। ਮੈਨੂੰ ਜੇ ਮਿਲਿਆ ਅੱਜ ਅੱਜ ਤੱਕ ਜੋ ਕੁਝ ਮਿਲਿਆ, ਮੇਰੀ ਮਿਹਨਤ ਕਰਕੇ ਤੇ ਮੇਰੀ ਵਫਾਦਾਰੀ ਕਰਕੇ ਮਿਲਿਆ, ਸਮਝਦੇ ਕਿ ਨਹੀਂ? ਮੈਂ ਨਹੀਂ ਕਦੀ ਮੰਗਣ ਗਿਆ ਜੀ। ਮੈਂ ਹੁਣ ਤੁਹਾਨੂੰ ਦੱਸਿਆ ਕਿ ਟਿਕਟ ਲੋਕ ਸਭਾ ਦੀ ਨੌ ਸੌ ਤੋਂ ਅਜੇ ਮੈਨੂੰ ਪਤਾ ਨਹੀਂ ਲੱਗਾ। ਜਦੋਂ ਨੌ ਸੌ ਹੋਈ ਤੇ ਡੇਢ ਮਿੰਟ ਬਾਅਦ ਮੈਨੂੰ ਕਿਸੇ ਵੱਡੇ ਲੀਡਰ ਦੀ ਕਾਲ ਆਈ ਕਿ ਤੁਹਾਨੂੰ ਟਿਕਟ ਦੇਤੀ ਜੀ ਅੰਮ੍ਰਿਤਸਰ ਤੋਂ। ਉਹ ਮੈਂ ਕਿਹਾ ਤੁਹਾਡੀ ਭਲੀ ਹੋ ਜੇ, ਮੈਂ ਕਿਹਾ ਕਰਦੀ ਤੇ ਮੈਨੂੰ ਪਤਾ ਹੀ ਨਹੀਂ।
ਓਕੇ। ਵੈਸੇ
ਤੇ ਮੈਂ ਅੱਗੇ ਮੇਰੀ ਮੀਟਿੰਗ ਸੀ ਰਮਦਾਸ, ਮੈਂ ਜਦੋਂ ਗੱਡੀ 'ਚ ਉਤਰਿਆ ਉਹਨੇ ਜਦੋਂ ਲਿਸਟ ਆ ਗਈ, ਉਹ ਕਹਿੰਦੇ ਲਿਸਟ ਆ ਗਈ ਜੀ, ਤੁਹਾਡਾ ਨਾਂ ਆ ਗਿਆ।
ਜੀ,
ਮੈਂ ਕੋਈ
ਵੈਸੇ ਤੁਸੀਂ ਐਜ਼ ਏ ਕੈਬਨਿਟ ਵਜ਼ੀਰ ਪੰਜਾਬ ਦੇ ਵਿੱਚ ਵਧੀਆ ਕੰਮ ਤੁਸੀਂ ਕਰ ਰਹੇ ਸੀ ਔਰ ਇਹ ਮਨ 'ਚ ਸੀਗਾ ਕਿ ਪਾਰਟ ਟਿਕਟ ਦੇ ਵੀ ਚਲੋ ਕੈਬਨਿਟ ਮੰਤਰੀ ਵਜੋਂ ਸੇਵਾਵਾਂ ਜਾਰੀ ਰੱਖਦੇ ਤੇ ਲੋਕ ਸਭਾ ਦੀ ਸੀਟ ਪਾਰਟੀ ਕਿਸੇ ਹੋਰ ਨੂੰ, ਕਿ ਨਹੀਂ ਪਾਰਟੀ ਦਾ ਫੈਸਲਾ ਸਰਵ ਪ੍ਰਵਾਨਿਤ?
ਨਹੀਂ ਨਹੀਂ ਸਰ, ਪਾਰਟੀ ਦਾ ਫੈਸਲਾ ਸਰ, ਇਹ ਤਾਂ ਟਿਕਟ ਬਹੁਤ ਸਾਡੇ ਵਰਗੇ ਗਰੀਬ ਲੋਕਾਂ ਦੇ ਮੁੰਡਿਆਂ ਲਈ ਮਤਲਬ ਵੱਡੀ ਗੱਲ ਹੈ। ਸਾਨੂੰ ਤਾਂ ਪਾਰਟੀ ਅੱਜ ਹੀ ਕਹਦੇ ਕਿ ਵੀ ਪੋਸਟਰ ਲਾਓ, ਦਰੀਆਂ ਵਿਛਾਓ, ਨਾਅਰੇ ਲਿਖੋ, ਸਰ ਇਹ ਤਾਂ ਵੱਡਾ ਮਾਨ ਸਨਮਾਨ ਹੈ ਪਾਰਟੀ ਦਾ, ਸਮਝਦੇ ਕਿ ਦੀ ਗੱਲ? ਇਸ ਕਰਕੇ ਨਾ ਹੀ ਨਹੀਂ ਹੋ ਸਕਦੀ। ਮੈਂ ਕਦੀ ਨਾ ਕੀਤੀ ਨਹੀਂ ਜੀ।
ਤੁਹਾਨੂੰ ਇੱਕ ਦੋ ਸਵਾਲ ਤੁਹਾਡੇ ਮੈਂ ਪਹਿਲਾਂ ਅੱਗੇ ਵੈਸੇ ਕਰਦੇ ਚੁੱਕੇ ਹਾਂ। ਧਾਲੀਵਾਲ ਸਾਹਿਬ, ਇਹਦੇ ਮਨ 'ਚ ਕਿਵੇਂ ਆਇਆ ਕਿ ਜ਼ਮੀਨਾਂ ਛਡਾਉਣੀਆਂ ਨੇ ਔਰ ਪਤਾ ਸੀਗਾ ਕਿ ਜ਼ਮੀਨਾਂ ਨੱਪੀਆਂ ਨੇ, ਲੋਕਲ ਅਜਨਾਲੇ ਦੇ ਕਰਕੇ ਪਤਾ ਸੀ ਜਾਂ ਇਹ ਸਰਕਾਰ ਦੇ ਕੋਲ ਰਿਪੋਰਟ ਪਈ ਸੀ ਕਿ ਇੰਨੀਆਂ ਜ਼ਮੀਨਾਂ ਜਿਹੜੀਆਂ ਨੇ ਪੰਚਾਇਤੀ ਪੰਜਾਬ ਸਰਕਾਰ ਦੀਆਂ ਤਿੰਨ ਹਜ਼ਾਰ ਕਰੋੜ ਦੀਆਂ ਨੱਪੀਆਂ ਪਈਆਂ ਨੇ ਔਰ ਛਡਾਉਣੀਆਂ ਨੇ?
ਨਹੀਂ, ਮੈਂ ਮੈਂ ਦੇਖੋ ਮਤਲਬ ਜਿਹੜਾ ਮੈਂ ਸਰਪੰਚ ਰਿਹਾ ਸੀ ਪਿੰਡ ਦਾ, ਤੇ ਮੈਨੂੰ ਪਤਾ ਕਿ ਪੰਚਾਇਤੀ ਰਾਜ 'ਚ ਕੀ ਹੁੰਦਾ।
ਜੀ,
ਪਿੰਡਾਂ ਦੇ ਵਿੱਚ ਲੋਕ ਇੱਕ ਤਾਂ ਜ਼ਮੀਨ ਠੇਕੇ ਤੇ ਲੈ ਲੈਂਦੇ ਆ, ਬਹੁਤ ਸਾਰੇ ਲੋਕਾਂ ਦੇ ਪਿੰਡਾਂ ਦੇ ਵਿੱਚ ਜ਼ਮੀਨਾਂ ਮੁੜ ਕੇ ਉਹ ਮੱਲ ਲੈਂਦੇ ਆ ਉਹ।
ਜੀ, ਨਹੀਂ ਛੱਡਦੇ ਜੀ।
ਸਮਝਦੇ ਕਿ ਗੱਲ? ਇਹ ਮੈਂ ਪਹਿਲੀ ਮੀਟਿੰਗ ਦੇ ਵਿੱਚ ਹੀ ਜਦੋਂ ਮੈਂ ਪੰਚਾਇਤੀ ਰਾਜ ਦਾ ਅਹੁਦਾ ਸੰਭਾਲਿਆ, ਪਹਿਲੀ ਮੀਟਿੰਗ ਜਿਹੜੀ ਮੈਂ ਕੀਤੀ ਡੀਡੀਪੀਓ ਦੀ ਤੇ ਮਤਲਬ ਮੈਂ ਡਾਇਰੈਕਟਰ ਦੀ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਇਹ ਲਿਸਟਾਂ ਬਣਾਓ, ਜ਼ਮੀਨ ਕਿੰਨੀ ਆ ਪੰਜਾਬ ਦੇ ਵਿੱਚ। ਪਹਿਲਾਂ ਤਾਂ ਇੱਕ ਲਿਸਟ ਬਣਾ ਕੇ ਦਿਓ ਕਿ ਜ਼ਮੀਨ ਟੋਟਲ ਕਿੰਨੀ ਆ ਪੰਚਾਇਤੀ ਰਾਜ ਦੀ ਤੇ ਕਬਜ਼ੇ ਥੱਲੇ ਕਿੰਨੀ ਆ। ਸਮਝਦੇ ਕਿ ਦੀ ਗੱਲ? ਉਹਨਾਂ ਨੇ ਮੈਨੂੰ ਦਿੱਤੀ ਲਿਸਟ, ਫਿਰ ਆਪਾਂ ਉੱਤੇ ਪੂਰੀ ਸਰਚ ਕੀਤੀ। ਫਿਰ ਜਸਟਿਸ ਕੁਲਦੀਪ ਸਿੰਘ ਹੋਣਾ ਨੇ ਇੱਕ ਰਿਪੋਰਟ ਪੇਸ਼ ਕੀਤੀ ਕੈਪਟਨ ਅਮਰਿੰਦਰ ਸਿੰਘ ਦੇ ਰਾਜ 'ਚ ਕਿ ਆਹ ਜ਼ਮੀਨਾਂ ਨੇ ਜੀ, ਉਹਨਾਂ ਨੇ ਕੀਤੀ ਐਕਚੁਅਲੀ ਮੋਹਾਲੀ ਦੇ ਨੇੜੇ ਨੇੜੇ ਵੀ ਇਹਨਾਂ ਨੂੰ ਛੁਡਵਾਇਆ ਜਾ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਫਿਰ ਮੈਂ ਉਹ ਰਿਪੋਰਟ ਕੱਢੀ, ਉਹ ਰਿਪੋਰਟ ਪੜ੍ਹੀ ਸਾਰੀ ਵੀ ਇਹ ਕੀ ਹੈ ਚੱਕਰ। ਫਿਰ ਮੈਨੂੰ ਲੱਗਾ ਯਾਰ ਇਹ ਤਾਂ ਬਹੁਤ ਵੱਡਾ ਸਕੈਂਡਲ ਹੈ, ਇਹ ਤਾਂ ਪੰਜਾਬ ਨੂੰ ਲੁੱਟ ਕੇ ਖਾ ਗਏ। ਫਿਰ ਮੈਂ ਸ਼ੁਰੂ ਕੀਤਾ। ਅਫਸਰ ਬੜੇ ਡਰਦੇ ਸੀ। ਮੇਰੇ ਤਾਂ ਅਫਸਰਾਂ ਪਹਿਲਾਂ ਕਿਹਾ ਜੀ ਇਹ ਤਾਂ ਬੜਾ ਔਖਾ ਕੰਮ ਹੈ ਜੀ, ਇਹ ਤਾਂ ਇੱਦਾਂ ਹੋ ਜੂ ਜੀ, ਉੱਦਾਂ। ਮੈਂ ਕਿਹਾ ਮੈਂ ਫਿਰ ਮੈਂ ਅੱਗੇ ਲੱਗ ਕੇ ਜਾਂਦਾ ਰਿਹਾ ਪਹਿਲਾਂ ਪਹਿਲਾਂ ਮੈਂ ਅੱਗੇ ਲੱਗ ਕੇ ਗਿਆ, ਫਿਰ ਅਫਸਰਾਂ ਨੇ ਆਪਣੇ ਆਪ ਕੰਮ ਕਰਨਾ ਸ਼ੁਰੂ ਕਰਤਾ ਵੀ ਚਲੋ ਠੀਕ ਹੈ ਜੀ, ਇਹੀ ਕਰਦੇ ਹਾਂ। ਤੇ ਕੀਤਾ ਅਸੀਂ।
ਨਹੀਂ ਕਦੀ
ਦੇਖੋ ਗਿਆਰਾਂ ਹਜ਼ਾਰ ਏਕੜ ਮੂੰਹ ਨਾਲ ਕਹਿਣੀ ਜੇ ਗੱਲ ਇਹ, ਕਿਸੇ ਕੋ ਗਿਆਰਾਂ ਮਰਲੇ ਨਹੀਂ ਜੇ ਅੱਜ ਤੱਕ ਛਡਾਏ ਗਏ ਪੂਰੀ।
ਹੂੰ ਜਿਵੇਂ ਸਿਆਸਤ ਦੇ ਵਿੱਚ ਲੋਕ ਆ ਜਾਂਦੇ ਆ, ਚਲੋ ਦੁਸ਼ਮਣੀ ਦੀ ਗੱਲ ਤੇ ਆਪਾਂ ਕਰ ਲਈ, ਕੋਈ ਕੋਈ ਸ- ਰਸੂਖ ਵਾਲਾ ਹੁੰਦਾ ਕਹਿੰਦਾ ਛੱਡ ਕੁਲਦੀਪ ਸਿੰਘ ਜੀ ਛੱਡੋ, ਆਪਾਂ ਗਾਂਹ ਵੀ ਮਿਲਣਾ ਵਰਤਣਾ ਵਾ, ਇਦਾਂ ਦਾ ਵੀ ਦਬਾਅ ਦਬੂ ਆਇਆ ਕੋਈ ਯਾਰ?
ਨਹੀਂ ਨਹੀਂ, ਬੜੇ ਦਬਾਅ ਹੈ, ਬੜੇ ਦਬਾਅ ਹੈ, ਪਰ ਮੈਂ ਆਪਣੇ ਮੁੱਖ ਮੰਤਰੀ ਦਾ ਇਸੇ ਕਰਕੇ ਫੈਨ ਆ।
ਜੀ,
ਉਹਨਾਂ ਕੋਲ ਵੀ ਗਏ, ਕਈ ਲੋਕਾਂ ਨੇ ਉਹਨਾਂ ਕੋਲ ਜਾ ਕੇ ਦਬਾਅ ਪਾਇਆ ਜੀ ਕੁਲਦੀਪ ਨੂੰ ਸਮਝਾਓ ਜੀ, ਪਰ ਉਹਨਾਂ ਨੇ ਮੈਨੂੰ ਕਿਹਾ ਕਿ ਨਹੀਂ ਯਾਰ ਉਹ ਬੰਦਾ ਸਹੀ ਕੰਮ ਕਰ ਰਿਹਾ।
ਓਕੇ,
ਮਾਨ ਸਾਹਿਬ ਦੀ ਸਪੋਰਟ ਤੋਂ ਬਿਨਾਂ ਤੁਸੀਂ ਕਿੱਦਾਂ ਕਰ ਸਕਦੇ ਹੋ? ਜੇ ਤੁਹਾਡਾ ਮੁੱਖ ਮੰਤਰੀ ਨਾਲ ਨਹੀਂ ਤੇ ਤੁਸੀਂ ਕਰ ਹੀ ਨਹੀਂ ਸਕਦੇ।
ਨਹੀਂ ਕਰ ਸਕਦੇ ਸੀਐਮ ਜੀ,
ਤੇ ਮੁੱਖ ਮੰਤਰੀ ਹਮੇਸ਼ਾ ਮੇਰੇ ਇਸ ਕੰਮ ਤੋਂ ਖੁਸ਼ ਰਿਹਾ ਵੀ ਨਹੀਂ ਯਾਰ। ਹਾਂ, ਮੈਨੂੰ ਉਹਨਾਂ ਕਿਹਾ ਕਿ ਕੁਲਦੀਪ ਕਿਸੇ ਗਰੀਬ ਦਾ ਘਰ ਨਹੀਂ ਉਜਾੜਨਾ, ਕਿਸੇ ਦਾ ਘਰ ਨਹੀਂ ਢਾਉਣਾ, ਤੇ ਕਿਸੇ ਕੋ ਗਰੀਬ ਕੋ ਕੋਈ ਅੱਧਾ ਕਿੱਲਾ ਪੌਣਾ ਕਿੱਲਾ ਜ਼ਮੀਨ ਆ ਉਹਨੂੰ ਨਹੀਂ ਤੰਗ ਪਰੇਸ਼ਾਨ ਕਰਨਾ, ਠੀਕ ਹੈ ਕਿ ਨਹੀਂ?
ਉਹਨੂੰ ਫਿਰ ਦੇ ਦਿਓ ਠੇਕੇ ਤੇ।
ਉਹ ਨਹੀਂ ਕੀਤਾ ਆਪਾਂ।
ਤੇ ਧਾਲੀਵਾਲ ਸਾਹਿਬ, ਇਹ ਨੇੜਤਾ ਦੀ ਤੁਸੀਂ ਸੀਐਮ ਸਾਹਿਬ ਨਾਲ ਗੱਲ ਕੀਤੀ, ਬਟ ਜਦੋਂ ਮਹਿਕਮੇ ਪਿੱਛੇ ਅ, ਕੁਝ ਲਏ ਗਏ, ਰੀਸ਼ਫਲਿੰਗ ਕੀਤੀ ਗਈ, ਉਦੋਂ ਇਹ ਚੱਲਿਆ ਕਿ ਪਤਾ ਨਹੀਂ ਧਾਲੀਵਾਲ ਸਾਹਿਬ ਤੋਂ ਨਾਰਾਜ਼ਗੀ ਆ। ਇਹ ਵੀ ਥੋੜਾ ਲੋਕਾਂ ਨੂੰ ਕਲੀਅਰ ਕਰ ਹੀ ਦਿਓ ਕਿ ਮਹਿਕਮੇ ਵਾਪਸ ਲਏ ਗਏ, ਕੰਮ ਘਟ ਗਿਆ, ਵੱਧ ਗਿਆ, ਕੀ ਕਾਰਨ ਸੀਗਾ?
ਨਹੀਂ ਨਹੀਂ, ਇੱਦਾਂ ਦੀ ਦੀ ਕੋਈ ਗੱਲ। ਦੇਖੋ ਜਿਹੜੀ ਟੀਮ ਹੁੰਦੀ ਹੈ ਨਾ, ਟੀਮ ਦਾ ਕੈਪਟਨ ਇੱਕ ਹੀ ਹੁੰਦਾ, ਚਾਹੇ ਉਹ ਕ੍ਰਿਕਟ ਦੀ ਟੀਮ ਹੋਵੇ, ਹਾਕੀ ਦੀ ਹੋਵੇ, ਬਾਸਕਟਬਾਲ ਦੀ ਹੋਵੇ, ਫੁੱਟਬਾਲ ਦੀ ਹੋਵੇ।
ਜੀ ਜੀ
ਕੈਪਟਨ ਨੇ ਵੇਖਣਾ ਹੁੰਦਾ ਵੀ ਕਿਹੜੇ ਕਿਹੜੇ ਖਿਡਾਰੀ ਨੂੰ ਕਿੱਥੇ ਖਿਡਾਉਣਾ, ਕਿਹਨੂੰ ਕੀ ਕਰਨਾ। ਇਸੇ ਤਰ੍ਹਾਂ ਪੋਲਿਟਿਕਸ ਦੇ ਅੰਦਰ ਜਿਹੜਾ ਚੀਫ ਮਿਨਿਸਟਰ ਹੁੰਦਾ ਉਹਨੂੰ ਆਪਣੀ ਕੈਬਨਿਟ ਦਾ ਪਤਾ ਹੁੰਦਾ ਵੀ ਇਹਨੂੰ ਹੁਣ ਕਿਹੜਾ ਕੰਮ ਦਿੱਤਾ ਜਾ ਸਕਦਾ, ਇਹਨੂੰ ਕਿਹੜਾ ਦਿੱਤਾ ਜਾ ਸਕਦਾ। ਜਦੋਂ ਮੇਰੇ ਕੋਲ ਮਹਿਕਮੇ ਵਾਪਸ ਆਏ ਤਾਂ ਮੈਨੂੰ ਸੀਐਮ ਸਾਹਿਬ ਨੇ ਸੱਦ ਕੇ ਕਿਹਾ ਕਿ ਯਾਰ ਧਾਲੀਵਾਲ ਸਾਹਿਬ ਥੋੜ੍ਹਾ ਹੁਣ ਟਾਈਮ ਐਨ ਆਰ ਆਈ ਮਹਿਕਮੇ ਤੇ ਲਾਓ, ਵੀ ਐਨ ਆਰ ਆਈਆਂ ਦਾ ਥੋੜ੍ਹਾ ਜ਼ਿਆਦਾ ਮਤਲਬ ਵੀ ਆਪਾਂ ਕਰੀਏ ਥੋੜ੍ਹਾ।
ਜੀ,
ਮੈਂ ਆਪਾਂ ਐਨ ਆਰ ਆਈ ਦਾ ਕਰਤਾ, ਮੈਂ ਕਿਹਾ ਲਿਆਓ ਜੀ, ਜਿਹੜਾ ਮਰਜ਼ੀ ਕੰਮ ਦੇ ਦਿਓ ਸਰ, ਆਪਾਂ ਤਾਂ ਕੰਮ ਕਰਨ ਵਾਲੇ ਬੰਦੇ ਆ, ਸਾਨੂੰ ਕੋਈ ਗੱਲ। ਸੋ ਮੈਨੂੰ ਕਦੀ ਦੇਖੋ ਮਹਿਕਮੇ ਮੂਹਕਮਿਆਂ ਦਾ ਲਾਲਚ ਉਹਨਾਂ ਨੂੰ ਆ ਜਿਹੜੇ ਬੰਦੇ ਮਹਿਕਮੇ ਕਰਕੇ ਆਏ। ਮੈਂ ਮਹਿਕਮੇ ਕਰਕੇ ਨਹੀਂ ਆਇਆ, ਮੈਂ ਤਾਂ ਪੰਜਾਬ ਬਦਲਣ ਆਇਆ ਅਮਰੀਕਾ ਤੋਂ ਆਪਣਾ ਪਰਿਵਾਰ ਨੂੰ ਛੱਡ ਕੇ। ਮੈਨੂੰ ਕੋਈ ਮਹਿਕਮਾ ਦੇ ਦੇਣ, ਕੁਛ ਦੇ ਦੇਣ, ਮੈਨੂੰ ਲੋਕ ਸਭਾ 'ਚ ਘੱਲ ਦੇਣ, ਮੈਨੂੰ ਵਿਧਾਨ ਸਭਾ 'ਚ ਘੱਲ ਦੇਣ, ਜਿੱਥੇ ਘੱਲ ਦੇਣ, ਜਿੱਥੇ ਪੰਜਾਬ ਦਾ ਭਲਾ ਹੁੰਦਾ ਜੀ।
ਜਿੱਥੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਦਾ ਸਵਾਲ ਆ, ਮੈਨੂੰ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜਿੱਥੇ ਭੇਜਣਗੇ, ਨਾ ਮੈਂ ਕਦੀ ਨਾ ਕੀਤੀ ਆ, ਨਾ ਮੈਂ ਕਦੀ ਕਰਨੀ ਆ, ਮੰਗਣਾ ਮੈਂ ਕਦੀ ਕੁਛ ਨਹੀਂ, ਆਪੇ ਦੇਣਗੇ ਮੇਰਾ ਕੰਮ ਦੇਖ ਕੇ। ਸਮਝਦੇ ਕਿ ਗੱਲ? ਹਾਂ,
Dhaliwal ਸਾਹਿਬ, ਤੁਹਾਡਾ ਮੇਰੇ ਇੱਕ ਦੋ ਛੋਟੇ ਹੋਰ ਸਵਾਲ ਨੇ। ਕੈਬਨਿਟ ਮੰਤਰੀ ਬਣ ਕੇ ਤੁਸੀਂ ਜਿੰਨੀ ਅਜਨਾਲੇ ਦੀ ਡਿਵੈਲਪਮੈਂਟ ਕਰਨ ਦੀ ਕੋਸ਼ਿਸ਼ ਕੀਤੀ ਨਾਲ ਨਾਲ ਇਲਾਕਿਆਂ ਦੀ, ਉਹ ਤੁਸੀਂ ਆਪਣੀ ਰਿਪੋਰਟ ਕਾਰਡ ਜਾਰੀ ਕਰਤਾ। ਮੈਂਬਰ ਪਾਰਲੀਮੈਂਟ ਬਣ ਕੇ ਕੀ ਤੁਹਾਡੇ ਮਨ ਦੇ ਵਿੱਚ, ਕਿਉਂਕਿ ਸਰਹੱਦੀ ਖੇਤਰ ਆ, ਸਾਨੂੰ ਅਸੀਂ ਰਮਦਾਸ ਤੱਕ ਵੇਖਦੇ, ਬਹੁਤ ਪਿੰਡ ਜਿਹੜੇ ਨੇ ਉਹ ਬਾਰਡਰ ਦੇ ਉੱਤੇ ਨੇ, ਬਹੁਤ ਸਾਰੀ ਜ਼ਮੀਨ ਤਾਰੋਂ ਪਾਰ ਆ, ਬਹੁਤ ਸਾਰੇ ਕਿਸਾਨ ਤੁਹਾਡੇ ਨਾਲ ਵੀ ਸੰਪਰਕ ਦੇ ਨੇ, ਖੇਤੀਬਾੜੀ ਮੰਤਰੀ ਤੁਸੀਂ ਰਹੇ ਹੋ, ਕੀ ਮਨ ਦੇ ਵਿੱਚ ਆ ਕਿ ਜਿਹੜੇ ਸਰਹੱਦੀ ਖੇਤਰ, ਕਿਉਂਕਿ ਸਾਡਾ ਅੰਮ੍ਰਿਤਸਰ ਆ ਸਰਹੱਦੀ ਇਲਾਕਾ ਆ, ਲੋਕ ਸਭਾ ਦਾ ਮੈਂਬਰ ਬਣ ਕੇ ਕੀ ਪ੍ਰਾਇਓਰਟੀਜ਼ ਰਹਿਣਗੀਆਂ?
ਨਹੀਂ, ਮੇਰੀ ਪ੍ਰਾਇਓਰਟੀ ਹੈ ਕਿ ਇੱਕ ਤੇ ਮੈਂ ਮਤਲਬ ਜਿਹੜਾ ਨਾ ਜਿਹੜਾ ਸਪੈਸ਼ਲ ਇਕਨੋਮਿਕ ਜ਼ੋਨ ਜਿਹੜਾ, ਇਹ ਮੈਂ ਬੜੇ ਚਿਰ ਦਾ ਕਹਿ ਰਿਹਾ, ਮੇਰੇ ਮਨ ਦੀ ਇੱਛਾ ਕਿ ਅੰਮ੍ਰਿਤਸਰ ਨੂੰ ਜਿਹੜਾ ਇੱਕ ਉਹ ਜ਼ੋਨ ਬਣਾਈਏ ਜਿੱਥੇ ਇੰਡਸਟਰੀ ਡਿਵੈਲਪ ਹੋਵੇ। ਜਿੰਨਾ ਚਿਰ ਇੰਡਸਟਰੀ ਨਹੀਂ ਡਿਵੈਲਪ ਹੁੰਦੀ, ਓਨਾ ਚਿਰ ਤੱਕ ਕੁਛ ਨਹੀਂ ਹੋ ਸਕਦਾ। ਔਰ ਦੂਜਾ ਮੇਰੇ ਮਨ ਦੇ ਵਿੱਚ ਹੈ ਕਿ ਜਿਹੜੀ ਸਾਡੀ ਖੁਸ਼ਕ ਬੰਦਰਗਾਹ ਛੇਹਰਟੇ, ਇਸ ਮਤਲਬ ਜਿਹੜੀ ਬੰਦਰਗਾਹ ਨੂੰ ਜਿਹੜਾ ਇਸ ਢੰਗ ਨਾਲ ਬਣਾਇਆ ਜਾਵੇ ਕਿ ਪੰਜਾਬ ਦੇ ਰਸਤੇ ਖੁੱਲ੍ਹ ਜਾਣ ਏਸ਼ੀਆ ਦੇ ਵਿੱਚ ਟ੍ਰੇਡ ਕਰਨ ਵਾਸਤੇ। ਸਾਡਾ ਜਿਹੜਾ ਵਪਾਰ ਹੈ, ਚਾਹੇ ਉਹ ਸਾਡਾ ਖੇਤੀਬਾੜੀ ਨਾਲ ਰਿਲੇਟਡ ਹੈ, ਚਾਹੇ ਦੂਜਾ ਵਪਾਰ ਹੈ, ਹਾਂ, ਉਹ ਅਟਾਰੀ ਵਾਹਗਾ ਦਾ ਬਾਰਡਰ ਦੇ ਰਾਹੀਂ ਪੂਰੇ ਏਸ਼ੀਆ ਦਾ ਹੋਣਾ ਚਾਹੀਦਾ, ਪਾਕਿਸਤਾਨ ਦਾ ਨਹੀਂ, ਏਸ਼ੀਆ ਦਾ।
ਅਟਾਰੀ ਵਾਘਾ ਰਾਹੀਂ ਖੋਲੇ
ਉਹ ਹੋਊਗਾ ਤਾਂ ਜੇ ਸਾਡੀ ਇੱਥੇ ਖੁਸ਼ਕ ਬੰਦਰਗਾਹ ਟੌਪ ਦੀ ਹੋਊਗੀ। ਤੀਜਾ ਇਹ ਹੈ ਕਿ ਮੈਂ ਮਤਲਬ ਇਹ ਵੀ ਚਾਹੁੰਦਾ ਕਿ ਜਿਹੜਾ ਸਾਡਾ ਕਾਰਗੋ ਆ ਏਅਰਪੋਰਟ ਦਾ, ਉਹ ਅੰਮ੍ਰਿਤਸਰ ਦੇ ਵਿੱਚ ਰਾਜਸਥਾਨ ਏਅਰਪੋਰਟ ਦੇ ਉੱਤੇ ਕਾਰਗੋ ਬਣਨਾ ਚਾਹੀਦਾ। ਉਹ ਉਹ ਨਹੀਂ ਇਹਨਾਂ ਨੇ ਬਣਾਇਆ। ਜੇ ਕਾਰਗੋ ਬਣ ਜਾਏ ਤਾਂ ਸਾਡੇ ਬਹੁਤ ਸਾਰੇ ਕੰਮ ਕਾਰ ਜਿਹੜੇ ਉਹ ਉਹ ਸਸਤੇ ਹੋ ਜਾਣਗੇ।
ਬਿਲਕੁਲ, ਬਹੁਤ ਸਬਜ਼ੀਆਂ ਬਹੁਤ ਜਾਣੀਆਂ ਹੂੰ
ਸਮਝਦੇ ਕਿ ਦੀ ਗੱਲ? ਚੌਥਾ ਮੇਰੇ ਮਨ ਦੇ ਵਿੱਚ ਇਹ ਹੈ ਕਿ ਯਾਰ ਵੇਖੋ, ਜਦੋਂ ਬੀ ਐਸ ਐਫ ਲਾਉਣੀ ਉਦੋਂ ਕਹਿੰਦੇ ਪੰਜਾਹ ਕਿਲੋਮੀਟਰ ਤੱਕ ਲਾਤੀ ਜੀ, ਸਾਡੇ ਅੰਡਰ ਹੋ ਤੁਸੀਂ, ਤੇ ਸਰ ਸਾਨੂੰ ਦਿੱਤਾ ਕੀ ਹੈ? ਸਾਡੇ ਬੱਚਿਆਂ ਨੂੰ, ਜਿਹੜਾ ਬਾਰਡਰ ਦੇ ਬੱਚਿਆਂ ਨੂੰ, ਅੰਮ੍ਰਿਤਸਰ ਦੇ ਬੱਚਿਆਂ ਨੂੰ, ਅੰਮ੍ਰਿਤਸਰ ਬਾਰਡਰ 'ਚ ਪੈਂਦਾ, ਸਾਡੇ ਨੂੰ ਸਾਡੇ ਬੱਚਿਆਂ ਨੂੰ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਮਤਲਬ ਐਡਮਿਸ਼ਨਾਂ ਦਿੱਤੀਆਂ ਜਾਣ, ਸਪੈਸ਼ਲ ਸਾਨੂੰ ਨੌਕਰੀਆਂ ਦਿੱਤੀਆਂ ਜਾਣ। ਸਮਝਦੇ ਕਿ ਗੱਲ? ਉਹ ਸਾਰੇ ਬਾਰਡਰ ਦੇ ਕਿਸਾਨ ਆ, ਉਹਨਾਂ ਨੂੰ ਕਰਜ਼ਾ ਜਿਹੜਾ ਆ ਉਹ ਵਿਆਜ ਮੁਕਤ ਕਰਜ਼ਾ ਦਿੱਤਾ ਜਾਵੇ। ਉਹ ਆਪਣੀ ਮਤਲਬ ਛੋਟੀ ਐਗਰੋ ਬੇਸਡ ਇੰਡਸਟਰੀ ਜਿਹੜੀ ਉਹ ਡਿਵੈਲਪ ਕਰ ਲੈਣ, ਕੋਈ ਛੋਟੀ ਸ਼ੂਗਰ ਮਿਲ ਆਵੇ, ਕੁਛ ਮਿਲਕ ਦੇ ਪਲਾਂਟ ਲੱਗਣ, ਸਮਝਦੇ?
ਜੇ ਰਿਆਇਤਾਂ ਮਿਲਣ। ਬਿਲਕੁਲ ਜੀ, ਬਾਰਡਰ ਜੀ।
ਹਾਂ, ਰਿਆਇਤਾਂ ਮਿਲਣ। ਉਹਦੀ ਪਹਿਲੀ ਸ਼ਰਤ ਇਹ ਹੋਣੀ ਚਾਹੀਦੀ ਕਿ ਵਿਆਜ ਰਹਿਤ ਕਰਜ਼ਾ ਜਿਹੜਾ ਉਹ ਉਹ ਮਤਲਬ ਜਿਹੜਾ ਬਾਰਡਰ ਬੈਲਟ ਦੇ ਵਿੱਚ ਮਿਲਣਾ ਚਾਹੀਦਾ।
Dhaliwal ਸਾਹਿਬ, ਇੱਕ ਤੁਸੀਂ ਤੇ ਪੰਚਾਇਤ ਡਿਪਾਰਟਮੈਂਟ ਵੀ ਤੁਹਾਡੇ ਕੋਲ ਹੈ, ਰੂਰਲ ਡਿਵੈਲਪਮੈਂਟ ਫੰਡ ਦਾ ਜਿਹੜਾ ਸੀ, ਇਹ ਤੁਸੀਂ ਸੰਪਰਕ ਕੀਤਾ ਉਹਨਾਂ ਨਾਲ?
ਮੈਂ ਨਾ ਮੈਂ ਗਿਆ, ਮੇਰੀ ਸੀਐਮ ਸਾਹਿਬ ਨੇ ਡਿਊਟੀ ਲਾਈ, ਅਸੀਂ ਗਏ ਸੀਗੇ।
ਓਕੇ
ਉਹ ਮੈਂ ਗਿਆ, ਸੀਐਮ ਸਾਹਿਬ ਨੇ ਆਪ ਬੜੀ ਹਿੰਮਤ ਕੀਤੀ, ਮੋਦੀ ਨੂੰ ਕਿਹਾ, ਅਮਿਤ ਸ਼ਾਹ ਨੂੰ ਕਿਹਾ, ਪਰ ਉਹ ਮੰਨਦੇ ਨਹੀਂ। ਬੀਜੇਪੀ ਵਿਤਕਰਾ ਕਰਦੀ ਸਾਡੇ ਨਾਲ।
ਓਕੇ ਵੀ ਨਹੀਂ ਦੇਣੇ ਸਾਢੇ ਸੌ ਕਰੋੜ ਰੁਪਏ ਦਾ।
ਸਾਡਾ ਮਤਲਬ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਉਹ ਵੀ ਉਹ ਵੀ ਰੋਕ ਲਿਆ। ਸਾਡਾ ਮਤਲਬ ਜਿਹੜਾ ਹੈਲਥ ਮਿਸ਼ਨ ਵਾਲਾ ਫੰਡ ਸੀ ਉਹ ਵੀ ਰੋਕ ਲਿਆ। ਕਈ ਫੰਡ ਸਾਡੇ ਜਿਹੜੇ ਨਾ ਰੋਕ ਲਏ, ਮਤਲਬ ਪੰਜ ਹਜ਼ਾਰ ਕਰੋੜ ਦੇ ਕਰੀਬ ਸਾਡਾ ਰੋਕਿਆ ਪਿਆ। ਜੇ ਅੱਜ ਉਹ ਫੰਡ ਆ ਜਾਏ, ਪੰਜਾਬ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਲਿੰਕ ਰੋਡਸ ਮੰਡੀਆਂ ਦੇ ਨਾਲ ਜਿਹੜੀਆਂ ਉਹ ਏ ਵਨ ਹੋ ਜਾਣ, ਪਰ ਨਹੀਂ ਦੇ ਕੋਈ ਨਹੀਂ, ਉਹਦੇ ਲਈ ਵੀ ਲੜਾਈ ਲੜਾਂਗੇ ਹੁਣ ਉੱਥੇ ਜਾ ਕੇ।
Dhaliwal ਸਾਹਿਬ, ਤੁਹਾਡੇ ਮੁਕਾਬਲੇ ਜਿਹੜੇ ਕੈਂਡੀਡੇਟ ਆ ਰਹੇ ਨੇ ਬੀਜੇਪੀ ਵੱਲੋਂ, ਜਿਹੜੇ ਅੰਬੈਸਡਰ ਨੇ ਤਰੁਣਜੀਤ ਸਿੰਘ ਸੰਧੂ, ਉਹ ਆ ਰਹੇ ਨੇ, ਕਾਂਗਰਸ ਵੱਲੋਂ ਵੀ ਜਿਹੜੇ ਵੱਡੇ ਲੀਡਰ ਹੀ ਕੋਈ ਕਹਿ ਰਹੇ ਨੇ, ਜਿਹੜੇ ਮੌਜੂਦਾ ਨੇ ਉਹ ਆਉਣਗੇ। ਕਿਹਨਾਂ ਮੁਕਾਬਲਾ ਲੱਗਦਾ ਤੁਹਾਨੂੰ? ਅਕਾਲੀ ਦਲ ਬੀਜੇਪੀ ਸਮਝੌਤਾ ਕਰਨ ਨੂੰ ਫਿਰਦੇ ਪਏ ਨੇ ਤੇ ਕਹਿੰਦੇ ਜੀ Kuldeep Singh Dhaliwal ਹੋਣਾ ਦੀ ਜਿਹੜੀ ਰਾਹ ਔਖੀ ਹੋ ਜਾਏਗੀ। ਕੀ ਕਹਿਣਾ ਚਾਹੁੰਦੇ, ਮੁਕਾਬਲਾ ਤਿਕੋਣੇ ਦੇ ਵਿੱਚ ਕਿਵੇਂ ਦਾ ਰਹੂਗਾ?
ਹਾਂ, ਸੌਖੀ ਰਾਹ ਤਾਂ ਹਰ ਬੰਦਾ ਹੀ ਲੜ ਲੈਂਦਾ, ਆਪਾਂ ਤਾਂ ਔਖੀਆਂ ਰਾਹਾਂ ਵਾਲੇ ਆ, ਸਮਝਦੇ ਕਿ ਗੱਲ? ਸੌਖੇ ਤਾਂ ਹਰ ਕੋਈ ਤੁਰਦਾ ਹੀ ਆ, ਔਖੇ ਰਾਹਾਂ ਤੇ ਤੁਰਦਾ ਹੀ ਉਹ। ਲੜਾਈ ਲੜਾਂਗੇ ਵੀ, ਲੜਾਈ ਜਿੱਤਾਂਗੇ ਵੀ। ਸਰ, ਜਿਹੜੇ ਤਾਂ ਬੀਜੇਪੀ ਅਕਾਲੀ ਦਲ ਦੇ ਕੈਂਡੀਡੇਟ ਕੁਛ ਨਹੀਂ ਉਹਨਾਂ ਦੇ ਪੱਲੇ, ਅੰਮ੍ਰਿਤਸਰ ਨਾਲ ਕੋਈ ਤਲਕ ਵਾਸਤਾ ਨਹੀਂ। ਬੀਜੇਪੀ ਪਾਰਟੀ ਜੋ ਮੈਂ ਮੰਨਦਾ, ਬੀਜੇਪੀ ਪਾਰਟੀ ਐਕਚੁਅਲੀ ਅੰਮ੍ਰਿਤਸਰ ਦੇ ਵਿੱਚ ਹੈ ਹੀ ਨਹੀਂ, ਜੋ ਕੋ ਮਰਜ਼ੀ ਕਹੀ ਜਾਓ। ਜਿਹੜੀ ਪਾਰਟੀ ਪਿਛਲੇ ਪੰਦਰਾਂ ਸਾਲਾਂ ਤੋਂ ਆਪਣੇ ਲਈ ਲੋਕ ਸਭਾ ਦਾ ਉਮੀਦਵਾਰ ਨਹੀਂ ਲੱਭ ਸਕੀ, ਹਰ ਵਾਰ ਕਦੀ ਉਹ ਜੇਤਲੀ ਸਾਹਿਬ ਨੂੰ ਲੈ ਆਉਂਦੇ, ਕਦੀ ਪੁਰੀ ਸਾਹਿਬ ਨੂੰ ਲੈ ਆਉਂਦੇ, ਹੁਣ ਕਹਿੰਦੇ ਜੀ ਤਰਨਜੀਤ ਸੰਧੂ ਨੂੰ ਲੈ ਆਉਂਦਾ। ਸਮਝਦੇ ਕਿ ਨਹੀਂ ਗੱਲ? ਜਿਹੜੀ ਪਾਰਟੀ ਕੋਲ ਸਰ ਆਪਣਾ ਕੈਂਡੀਡੇਟ ਨਹੀਂ ਹੈਗਾ, ਸਮਝਦੇ ਕਿ ਉਹ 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 ਸਰ ਉਹ ਪਾਰਟੀ ਕੀ ਕੀ ਹਰਾ ਦੂਗੀ ਸਾਨੂੰ ਜੀ, ਕੀ ਕਰ ਦੂਗੀ, ਕੀ ਕੀ ਕਰੂਗੀ ਕੀ? ਅੱਜ ਉਹਦਾ ਮੈਂ ਕੱਲ੍ਹ ਪਰਸੋਂ ਬਿਆਨ ਪੜ੍ਹਦਾ ਸੀ, ਵਿਦੇਸ਼ ਮੰਤਰੀ ਨਾਲ ਉਹਨਾਂ ਦੀ ਫੋਟੋ ਲੱਗੀ ਜੀ, ਮੈਂ ਅੰਮ੍ਰਿਤਸਰ ਦੇ ਵਿੱਚ ਉਹ ਜਿਹੜਾ ਅੰਬੈਸੀ ਬਣਵਾਊਂਗਾ ਅਮਰੀਕਾ ਦੀ।
ਜੀ ਜੀ ਜੀ
ਇਹੀ ਨਾ ਉਹਨਾਂ ਨੂੰ ਬੰਦਾ ਪੁੱਛੇ ਜੀ, ਤੁਸੀਂ ਦਸ ਸਾਲ ਤੇ ਅੰਬੈਸਡਰ ਰਹੇ ਹੋ, ਉਦੋਂ ਤੁਸੀਂ ਕੀਤਾ ਸੀ, ਹੁਣ ਤੁਸੀਂ ਰਿਟਾਇਰ ਹੋ ਗਏ ਹੋ। ਦੇਖੋ ਕਿੰਨੀ ਹਾਸੋ ਗੱਲ ਹੈ ਕਿ ਮੈਂ ਕੈਬਨਿਟ ਮਿਨਿਸਟਰ ਹਾਂ, ਕੈਬਨਿਟ ਮਿਨਿਸਟਰ ਹੁੰਦਾ ਤਾਂ ਮੈਂ ਕਰਾਂ ਕੁਛ ਨਾ, ਮੁੜ ਕੇ ਮੈਂ ਕਹਾਂ ਜੀ ਮੈਂ ਤਾਂ ਇੱਦਾਂ ਕਰ ਦੂੰ ਅੰਮ੍ਰਿਤਸਰ ਲਈ ਇੱਦਾਂ, ਅਗਲੇ ਲੋਕ ਕਹਿਣਗੇ ਕੀ ਕੀਤਾ ਜੀ। ਭਾਈ ਉਹਦੇ ਕੋਲ ਰਿਪੋਰਟ ਕਾਰਡ ਮੰਗਾਂਗੇ ਵੀ ਜਿਹੜੀ ਗੱਲ ਤੂੰ ਕਹਿ ਰਿਹਾ, ਸਿੱਖਾਂ ਦੇ ਕਿਹੜੇ ਕਿਹੜੇ ਵੱਡੇ ਮਸਲੇ ਸੀ ਜਿਹੜੇ ਯੂ ਐਨ ਓ ਦੇ ਵਿੱਚ ਪਏ ਸੀ, ਜਿਹੜੇ ਅਮਰੀਕਾ ਦੇ ਸਿੱਖਾਂ ਦੇ ਮਸਲੇ ਸੀ, ਉਹਨਾਂ ਲਈ ਕੀ ਕੀਤਾ, ਉਹ ਵੀ ਪੁੱਛਾਂਗੇ ਉਹਨਾਂ ਨੂੰ, ਆਉਣ ਦਿਓ ਮੈਦਾਨ ਦੇ ਵਿੱਚ। ਔਰ ਜਿੱਦਾਂ ਲੋਕਾਂ ਨੇ ਪੁਰੀ ਸਾਹਿਬ ਨੂੰ ਮੂੰਹ ਨਹੀਂ ਲਾਇਆ, ਜਿੱਦਾਂ ਲੋਕਾਂ ਨੇ ਜੇਤਲੀ ਨੂੰ ਹਰਾਇਆ, ਇੱਦਾਂ ਹੀ ਲੋਕ ਉਹੜੇ ਸੰਧੂ ਨੂੰ ਬੁੱਕ ਕਰਕੇ ਵਾਪਸ ਭੇਜਣਗੇ। ਆਪਾਂ ਜਿੱਤਾਂਗੇ, ਤੁਸੀਂ ਘਬਰਾਓ।
ਤੁਸੀਂ ਪੂਰੀ ਤਿਆਰੀ ਹੈ, ਮਤਲਬ ਵੀ ਜਿਹੜੇ ਸਵਾਲ ਤੁਸੀਂ ਕਿਹਾ ਹੁਣ ਤੋਂ ਮੈਦਾਨ ਦੇ ਵਿੱਚ ਫਿਰ ਪੂਰਾ ਤਿੱਖੇ ਸਵਾਲ।
ਪੱਕਾ ਜੀ, ਮੈਂ ਤਾਂ ਕਹਿੰਦਾ ਆਉਣ ਦਿਓ ਜੀ। ਮੇਰੇ ਕੋਲ ਤਾਂ ਇੱਕੋ ਕੰਮ ਆ ਕਿ ਸਰ ਮੈਂ ਤਾਂ ਦੋ ਸਾਲ ਹੀ ਰਿਹਾ ਕੈਬਨਿਟ ਮਿਨਿਸਟਰ ਹਾਂ, ਗਰੀਬ ਜਿਹਾ ਮੁੰਡਾ, ਗਰੀਬ ਘਰ ਦਾ ਮੁੰਡਾ, ਆਹ ਮੇਰੇ ਕੰਮ ਆ ਸਰ, ਤੁਸੀਂ ਦੱਸੋ ਕੀ ਕੀਤਾ ਬਸ।
ਹਾਂ, ਆਹ ਮੇਰੇ ਕੰਮ ਆ ਤੇ ਤੁਸੀਂ ਆਪਣੇ ਦੱਸ ਦਿਓ। ਤਾਂ
ਤੁਸੀਂ ਦਸ ਸਾਲ ਮਾਸਟਰ ਰਹੇ ਸਰ, ਸਮਝਦੇ ਕਿ ਨਹੀਂ ਗੱਲ? ਤੁਸੀਂ ਮਤਲਬ ਜਿਹੜਾ ਜਿਹੜੇ ਇਹਨਾਂ ਦੇ ਮਤਲਬ ਦਾਦਾ ਜੀ ਸੀਗੇ ਸਮੁੰਦਰੀ ਸਾਹਿਬ, ਤੇਜਾ ਸਿੰਘ ਸਮੁੰਦਰੀ, ਉਹ ਤੇ ਮਤਲਬ ਜਿਹੜੀ ਗੁਰਦੁਆਰਾ ਲਹਿਰ ਦੇ ਵਿੱਚ ਰਹੇ, ਗੁਰਦੁਆਰੇ ਨੂੰ ਛਡਾਇਆ।
ਤੇਜਾ ਸਿੰਘ ਸਮੁੰਦਰੀ ਜੀ ਜੀ ਜੀ
ਹੁਣ ਉਹਨਾਂ ਦੇ ਨਾਲ ਸਪੋਰਟ ਲੱਗੇ ਕਰਨ ਜਿਨ੍ਹਾਂ ਨੇ ਗੁਰਦੁਆਰੇ ਤੇ ਕਬਜ਼ੇ ਕਰਨ ਦੇ ਆ। ਬੀਜੇਪੀ ਨੇ ਕਮੇਟੀ ਤੋੜਤੀ ਐਸਜੀਪੀਸੀ, ਹਰਿਆਣਾ ਵੱਖਰੀ ਕਰਤੀ, ਵੱਖਰੀ ਕਰਤੀ, ਸੁਖਬੀਰ ਬਾਦਲ ਹੋਣੀ ਕਬਜ਼ਾ ਕਰਕੇ ਬੈਠੇ ਆ।
ਜੀ ਜੀ
ਹੁਣ ਤੁਸੀਂ ਉਹਨਾਂ ਦੇ ਨਾਲ ਨਾਲ ਲੱਗੇ ਉਤਰਨ। ਸਰ ਇੱਦਾਂ ਥੋੜ੍ਹਾ ਕਿ ਤੁਸੀਂ ਦਸ ਸਾਲ ਤੇ ਅਮਰੀਕਾ ਦੇ ਨਜ਼ਾਰੇ ਲਓ ਤੇ ਹੁਣ ਮੈਂ ਆਉਣ ਲੱਗਾ ਜੀ ਵੋਟਾਂ ਪਾਓ। ਕਿਉਂ ਵੋਟਾਂ ਪਾਉਣ ਲੋਕ ਤੁਹਾਨੂੰ? ਉਹ ਪੁਰੀ ਸਾਹਿਬ ਲੱਭੇ ਜੀ ਮੁੜ ਕੇ, ਉਦੋਂ ਕਹਿੰਦੇ ਪੁਰੀ ਸਾਹਿਬ ਬੜੇ ਸਿਆਣੇ ਸਰਦਾਰ ਸਾਹਿਬ ਨੇ, ਸਿਆਣੇ ਆ, ਮੈਂ ਨਹੀਂ ਕਹਿੰਦਾ ਨਹੀਂ ਸਿਆਣੇ, ਪਰ ਮਿਲੇ ਮੁੜ ਕੇ ਅੰਮ੍ਰਿਤਸਰ ਦੇ ਕਿਸੇ ਬੰਦੇ ਨੂੰ ਮਿਲੇ ਕਿਤੇ ਇਲੈਕਸ਼ਨ ਪੰਜ ਸਾਲ ਹੋ ਗਏ ਪੂਰੇ, ਇੱਕ ਵੀ ਬੰਦੇ, ਪੰਜ ਬੰਦਿਆਂ ਨੂੰ ਮਿਲੇ ਹੁਣ ਅੰਮ੍ਰਿਤਸਰ ਦੇ ਨੂੰ, ਪੰਜ ਬੰਦੇ ਪੁਰੀ ਸਾਹਿਬ ਦੱਸ ਦੇਣ ਜੀ ਜਿੱਦਾਂ ਨੂੰ ਉਹ ਮਿਲੇ।
ਜਾਣਦੇ
ਜਿਨ੍ਹਾਂ ਨੂੰ ਜਾਣਦੇ ਆ। ਪੰਜ ਬੰਦਿਆਂ ਨੂੰ ਇਹ ਦੱਸ ਦੇਣ ਸੰਧੂ ਸਾਹਿਬ ਵੀ ਕਦੀ ਇਹ ਮਿਲੇ ਅਮਰੀਕਾ ਰਹਿੰਦੇ ਆ, ਕਦੀ ਇਹਨਾਂ ਅੰਮ੍ਰਿਤਸਰ ਆ ਕੇ ਕਿਹਾ ਵੀ ਆਓ ਤੁਹਾਨੂੰ ਅਮਰੀਕਾ। ਸੁਣੋ, ਮੈਂ ਅਮਰੀਕਾ ਚ ਰਿਹਾ, ਜੇ ਕਿਤੇ ਮਤਲਬ ਇਹ ਸੰਧੂ ਸਾਹਿਬ ਕਿਤੇ ਮਤਲਬ ਹੁੰਦੇ ਉਹਨਾਂ ਦੇ ਦਿਮਾਗ 'ਚ ਕਿ ਮੈਂ ਪੰਜਾਬ ਦੀ ਸੇਵਾ ਕਰਨੀ ਜਾਂ ਅੰਮ੍ਰਿਤਸਰ ਦੀ ਸੇਵਾ ਕਰਨੀ, ਸਰ ਉੱਥੇ ਬਹੁਤ ਸਾਰੇ ਮਤਲਬ ਅਮਰੀਕਾ ਦੇ ਅੰਦਰ ਇੱਦਾਂ ਦੇ ਸਿਟੀ ਨੇ, ਉਹ ਕੀ ਕਰਦੇ ਆ ਕਿ ਮਤਲਬ ਸਿਸਟਰ ਸਿਟੀ ਬਣਾਉਂਦੇ ਆ ਉਹ, ਕਿ ਛੋਟੇ ਸ਼ਹਿਰਾਂ ਦੀ ਮਦਦ ਕਰਦੇ ਆ ਗਰੀਬ ਗਰੀਬ ਮੁਲਕਾਂ ਦੇ ਵਿੱਚ। ਤੇ ਸਰ ਜੇ ਕਿਤੇ ਇਹ ਹਿੰਮਤ ਵਾਲੇ ਹੁੰਦੇ ਤੇ ਨਿਊਯਾਰਕ ਵਗੈਰਾ ਬੜੇ ਬੜੇ ਵੱਡੇ ਸ਼ਹਿਰ ਅੰਮ੍ਰਿਤਸਰ ਨੂੰ ਸਿਸਟਰ ਸਿਟੀ ਬਣਾਉਂਦੇ, ਸਾਨੂੰ ਮਿਲੀਅਨ ਡਾਲਰ ਆ ਜਾਣੇ ਉੱਥੋਂ। ਕੀਤਾ ਕੁਛ ਨਹੀਂ। ਹੁਣ ਜਦੋਂ ਬੋ ਹੋ ਗਿਆ ਕੰਮ, ਹੁਣ ਕਹਿੰਦੇ ਮੈਂ ਐਮਬੈਸੀ ਬਣਾਉਂਗਾ। ਲੈ ਉਹ ਜਾ ਯਾਰ, ਤੂੰ ਕਿੱਦਾਂ ਦੀਆਂ ਗੱਲਾਂ ਲੈ।
ਕਾਂਗਰਸ ਦੇ ਨਾਲ ਕਿਸ ਤਰ੍ਹਾਂ, ਕਾਂਗਰਸ ਨਾਲ ਬਾਹਰ ਗੱਠਜੋੜ ਪੰਜਾਬ 'ਚ ਨਹੀਂ ਹੈ ਧਾਲੀਵਾਲ ਸਾਹਿਬ, ਇਹਨਾਂ ਦਾ ਇਹਨਾਂ ਦਾ
ਕੋਈ ਨਹੀਂ, ਕਾਂਗਰਸ ਦਾ ਵੇਖੋ ਪਹਿਲੇ ਦਿਨ ਤੋਂ ਮਾਨ ਸਾਹਿਬ ਨੇ ਕਿਹਾ ਸੀਗਾ, ਉਹ ਹੈ ਵੀ ਸੱਚ ਹੈ ਕਿ ਕਰਪਸ਼ਨ ਹੀ ਇੰਨੀ ਜ਼ਿਆਦਾ ਕੀਤੀ ਇਹਨਾਂ ਪਿਛਲੇ ਪੰਜ ਸਾਲਾਂ 'ਚ, ਉਹਨਾਂ ਨਾਲ ਕੀਤਾ ਹੀ ਨਹੀਂ ਜਾ ਸਕਦਾ। ਕੋਈ ਕੈਂਡੀਡੇਟ ਆ ਜਾਏ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਧਾਲੀਵਾਲ ਸਾਹਿਬ ਧੜੱਲੇਦਾਰ ਪਰਚਾ ਪੁਰਚਾ ਤਾਂ ਨਹੀਂ ਕਰਾਇਆ ਕਿ ਤੇ ਜਿਸ ਤਰ੍ਹਾਂ ਆਮ ਤੌਰ ਤੇ ਹੁੰਦਾ ਕਿ ਨਜਾਇਜ਼ ਪਰਚੇ ਬੜੇ ਕਰਾਉਂਦੇ ਲੈਂਦੇ, ਮੰਤਰੀ ਸਾਹਿਬ ਦਾ ਕੋਈ ਪਰਚਾ ਤਾਂ ਨਹੀਂ ਕਰਾਇਆ?
ਸਰ ਜੀ ਮੈਂ ਮੈਂ ਤਿੰਨਾਂ ਸਾਲਾਂ ਤਿੰਨਾਂ ਸਾਲਾਂ ਸਰ ਮੈਂ ਇੱਕ ਵੀ ਪਰਚਾ ਨਹੀਂ ਕਰਾਇਆ ਕਦੀ ਜ਼ਿੰਦਗੀ 'ਚ।
ਧੜੱਲੇਦਾਰ ਕਿਹਾ ਜਾਂਦਾ ਨਾ ਕਿ ਤੁਹਾਨੂੰ,
ਮੈਂ ਪਰਚਿਆਂ ਦੀ ਪੋਲਿਟਿਕਸ ਨਹੀਂ ਕਰੂੰਗਾ, ਭਾਵੇਂ ਜੋ ਮਰਜ਼ੀ ਹੋਵੇ।
ਕਿਉਂਕਿ ਜਦੋਂ ਜਲੰਧਰ ਇਲੈਕਸ਼ਨ 'ਚ ਗਏ ਕਿ ਤੁਸੀਂ ਉਦੋਂ ਕਹਿੰਦੇ ਜੀ Kuldeep Singh Dhaliwal ਧੜੱਲੇਦਾਰੀ ਨਾਲ ਕਰਕੇ ਆਏ, ਆਦਮ ਆਦਮਪੁਰ ਡਿਊਟੀ ਲੱਗੀ ਸੀ। ਇੱਦਾਂ ਦੀ ਧੜੱਲੇਦਾਰੀ ਇੱਥੇ ਤਾਂ ਨਹੀਂ ਕਿਤੇ ਇਸਤੇਮਾਲ ਇੱਦਾਂ ਦਾ ਲੱਗਦਾ
ਨਹੀਂ, ਧੜੱਲੇਦਾਰੀ ਦਾ ਇਹ ਮਤਲਬ ਨਹੀਂ ਹੁੰਦਾ ਕਿ ਤੁਸੀਂ ਲੋਕਾਂ ਨਾਲ ਧੱਕੇ ਕਰੋ।
ਜੀ?
ਇਹ ਮੈਂ ਕਦੀ ਨਹੀਂ ਕੀਤਾ, ਨਾ ਮੈਂ ਧੱਕਿਆਂ ਦੀ ਪੋਲਿਟਿਕਸ ਵਿਸ਼ਵਾਸ ਰੱਖਦਾ। ਮੈਂ ਤਾਂ ਕੰਮ 'ਚ ਵਿਸ਼ਵਾਸ ਰੱਖਦਾ ਜੀ ਵੀ ਕੰਮ ਕਰੋ, ਲੋਕਾਂ ਨੂੰ ਦੱਸੋ ਵੀ ਕੰਮ ਆਇਆ ਜੀ, ਆਹ ਕੰਮਾਂ ਦੇ ਆਧਾਰ ਤੇ ਵੋਟ।
ਰਹੋਗੇ ਪਿੰਡ ਹੀ ਮੈਂਬਰ ਪਾਰਲੀਮੈਂਟ ਬਣ ਕੇ
ਬਿਲਕੁਲ, ਆਹ ਆਪਣਾ ਘਰ ਹੈ ਸਰ, ਮਹਾਰਾਜ ਦੋ ਹਜ਼ਾਰ ਸੱਤ 'ਚ ਬਣਾਇਆ ਸੀ ਅਮਰੀਕਾ 'ਚ।
ਜੀ।
ਹਾਂ, ਉਦੋਂ ਦਿਹਾੜੀਆਂ ਲਾ ਕੇ ਗੈਸ ਸਟੇਸ਼ਨਾਂ 'ਤੇ ਕੰਮ ਕਰਕੇ ਆਪਣਾ ਘਰ ਬਣਾਇਆ।
ਜੀ
ਆਪਣੇ ਘਰ ਨਾਲ ਪਿਆਰ ਹੈ। ਮੇਰੀ ਮਾਂ, ਸਾਰਾ ਟੱਬਰ ਇੱਥੇ ਰਹਿੰਦੇ, ਇੱਥੇ ਰਹਾਂਗੇ ਜੀ ਭਾਵੇਂ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਅੰਮ੍ਰਿਤਸਰ ਦੇ ਨੌ ਵਿਧਾਨ ਸਭਾ?
ਵੋਟਰਾਂ ਨੂੰ ਇਹ ਬੇਨਤੀ ਆ ਕਿ ਤੁਸੀਂ ਇੱਕ ਸਧਾਰਨ ਕਿਸਾਨ ਦੇ ਪੁੱਤ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਜਿੱਦਾਂ ਮੈਂ ਦੋ ਸਾਲ ਕੰਮ ਕੀਤਾ ਕੈਬਨਿਟ ਦੇ ਵਿੱਚ, ਇੱਦਾਂ ਹੀ ਮੈਂ ਦਿੱਲੀ ਜਾ ਕੇ ਲੋਕ ਸਭਾ ਦੇ ਵਿੱਚ ਪੂਰੇ ਅੰਮ੍ਰਿਤਸਰ ਦੀ ਆਵਾਜ਼ ਬਣੂੰਗਾ, ਪੰਜਾਬ ਦੀ ਆਵਾਜ਼ ਬਣੂਗਾ।
Thank you ਜੀ। ਤਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਰਦਾਰ Kuldeep Singh Dhaliwal ਪੰਜਾਬ ਦੇ ਕੈਬਨਿਟ ਵਜ਼ੀਰ ਨੇ ਤੇ ਲੋਕ ਸਭਾ ਦੇ ਅੰਮ੍ਰਿਤਸਰ ਦੀ ਵਕਾਰੀ ਸੀਟ ਤੋਂ ਉਮੀਦਵਾਰ ਨੇ, ਜਾਣੇ ਜਾਂਦੇ ਨੇ ਆਪਣੀ ਧੜੱਲੇਦਾਰੀ ਲਈ।
ਓਕੇ।
ਕੰਮ ਜਿੱਥੇ ਲੱਤ ਲਾਉਂਦੇ ਨੇ ਔਰ ਜੋ ਕਿਹਾ ਜਾਂਦਾ ਹੈ ਕਿ ਜਿੱਥੇ ਵੀ ਲੱਤ ਲਾ ਕੇ ਖੜਦੇ ਨੇ, ਆਪਣੇ ਵਰਕਰਾਂ ਦੇ ਨਾਲ, ਲੋਕਾਂ ਦੇ ਨਾਲ ਖੜਦੇ ਨੇ। ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੇ ਨੇੜੇ ਮੰਨੇ ਜਾਂਦੇ ਨੇ ਔਰ ਇਹਨਾਂ ਦਾ ਇਹੋ ਹੀ ਕਹਿਣਾ ਹੈ ਕਿ ਜੋ ਮੈਂ ਦੋ ਸਾਲ ਕੰਮ ਕੀਤਾ ਉਹਦਾ ਮੈਂ ਰਿਪੋਰਟ ਕਾਰਡ ਆਪਣੇ ਸਪੋਰਟਰਾਂ, ਆਪਣੇ ਲੋਕਾਂ ਸਾਹਮਣੇ ਰੱਖ ਦਿੱਤਾ। ਲੋਕਾਂ ਨੂੰ ਕੰਮ ਪਸੰਦ ਹੈ ਤਾਂ ਲੋਕ ਮੈਨੂੰ ਵੋਟਾਂ ਪਾਉਣ, ਨਹੀਂ ਪਸੰਦ ਤਾਂ ਲੋਕ ਇਹ ਗੱਲ ਕਹਿਣੀ ਬੜੀ ਔਖੀ ਹੈ ਕਿ ਸਾਨੂੰ ਵੋਟਾਂ ਨਹੀਂ ਪਾ ਸਕਦੇ। ਤਾਂ ਹੁਣ ਲੋਕ ਸਭਾ ਦੇ ਉਮੀਦਵਾਰ ਨੇ ਤਾਂ ਇਹੋ ਹੀ ਲੋਕਾਂ ਨੂੰ ਇਹੋ ਹੀ ਕਹਿ ਰਹੇ ਨੇ ਕਿ ਉਹਨਾਂ ਦੇ ਕੰਮਾਂ ਨੂੰ ਵੇਖ ਕੇ ਉਹਨਾਂ ਨੂੰ ਵੋਟ ਪਾਈ ਜਾਵੇ, ਤਾਂ ਕਿ ਜਿਵੇਂ ਉਹਨਾਂ ਨੇ ਵਿਧਾਇਕ ਬਣ ਕੇ, ਕੈਬਨਿਟ ਮੰਤਰੀ ਬਣ ਕੇ ਪੰਜਾਬ ਦੀ ਸੇਵਾ ਕੀਤੀ, ਇਸ ਤਰ੍ਹਾਂ ਉਹ ਸਰਹੱਦੀ ਸੂਬੇ ਦੀ, ਆਪਣੇ ਹਲਕੇ ਦੀ ਲੋਕ ਸਭਾ ਦਾ ਮੈਂਬਰ ਬਣ ਕੇ ਸੇਵਾ ਕਰ ਸਕਣ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।